ਤੁਸੀਂ ਆਹ ਐਨੀਮਲ ਦੇਖੋ, ਇਹਦੀ ਕਮਰੋੜ ਦੀ ਉੱਤੋਂ ਵੀ ਸ਼ੇਪ ਬਣਦੀ ਆ, ਬਾਡੀ ਸਕੋਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬਾਈ ਯਾਰ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਸਾਡੇ ਫਾਰਮ ਦੇ ਉੱਪਰ ਜਿਹੜੇ ਐਨੀਮਲ ਜ਼ਿਆਦਾ ਰਿਪੀਟ ਕਰ ਗਏ। ਡਾਈਟ ਤਾਂ ਆਪਾਂ ਵਧੀਆ ਦਿੰਨੇ ਆ, ਹੁਣ ਜਿੱਥੇ ਐਨੀਮਲ ਆਪਣੇ ਰਿਪੀਟ ਕਰ ਗਏ, ਰਹਿ ਨਹੀਂ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ, ਨਮਸਕਾਰ ਆ। ਵੀਰ ਜੀ, ਅੱਜ ਆਪਾਂ ਵੀਡੀਓ ਕਰਨ ਲੱਗੇ ਆ ਲੈ ਵੀ ਆਪਣੇ ਫਾਰਮਾਂ ਦੇ ਉੱਪਰ ਜਦੋਂ ਆਪਾਂ ਤਿੰਨ ਵਾਰ ਐਨੀਮਲ ਦੀ ਏਆਈ ਕਰਾ ਦਿੰਨੇ ਆ, ਐਨੀਮਲ ਆਪਣਾ ਗੱਭਣ ਨਾ ਰਹੇ ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਲੈ ਵੀ ਇਹ ਫਿਰ ਗਿਆ ਐਨੀਮਲ, ਰਹਿੰਦਾ ਨਹੀਂ, ਜਿਹੜਾ ਰਿਪੀਟ ਬਰੀਡਿੰਗ ਕਹਿ ਦਿੰਦੇ ਆ ਜਿਨ੍ਹਾਂ ਨੂੰ, ਵਾਰੀ-ਵਾਰੀ ਫਿਰਦਾ, ਬਾਰ-ਬਾਰ ਫਿਰਦਾ ਐਨੀਮਲ। ਇਹ ਮੇਨ ਪ੍ਰੋਬਲਮ ਆ ਜਿੱਥੇ ਫਾਰਮਾਂ ਤੇ, ਉੱਥੇ ਆਪਾਂ ਟਾਈਮ ਸਿਰ ਐਨੀਮਲ ਨੂੰ ਆਪਾਂ ਗੱਭਣ ਨਹੀਂ ਕਰ ਪਾਉਂਦੇ। ਕਈ ਵਾਰ ਆਪਣਾ ਐਨੀਮਲ ਬਿਨਾਂ ਗੱਭਣ ਤੋਂ ਵੀ ਰਹਿ ਜਾਂਦਾਗਾ। ਇਹ ਜੇ ਆਪਣੇ ਛੋਟੇ ਫਾਰਮ ਤੇ ਦਿੱਕਤ ਆ ਗਈ ਤਾਂ ਆਪਾਂ ਨੂੰ ਬਹੁਤ ਮੁਸ਼ਕਲ ਝੱਲਣੀ ਪੈਂਦੀ ਆ। ਉਹ 10 ਤੋਂ 15% ਹਰੇਕ ਫਾਰਮ ਤੇ ਦਿੱਕਤ ਹੁੰਦੀ ਹੈ। ਜੇ ਆਪਣੇ ਕੋਲੇ ਗਾਵਾਂ ਥੋੜੀਆਂ, ਉੱਥੇ ਹੀ ਇਹ ਪ੍ਰੋਬਲਮ ਆ ਗਈ ਤਾਂ ਬਹੁਤ ਮੁਸ਼ਕਲ ਆ ਜਾਊਗਾ। ਪਹਿਲਾਂ ਤਾਂ ਮੈਂ ਦੱਸੂਗਾ ਲੈ ਵੀ ਇਹ ਪਹਿਲਾਂ ਵੀ ਮੇਨ ਕਿਹੜੇ ਕਿਹੜੇ ਕਾਰਨ ਹੁੰਦੇ ਆ ਲੈ ਵੀ ਜਿਹਦਾ ਕਰਕੇ ਰਿਪੀਟ ਬਰੀਡਿੰਗ ਹੁੰਦੀ ਹੈ, ਉਹਦੇ ਬਾਰੇ ਮੈਂ ਗੱਲ ਪਹਿਲਾਂ ਮੈਂ ਕਾਰਨ ਦੱਸਦਾ, ਫਿਰ ਆਪਾਂ ਥੋੜ੍ਹੇ ਜਿਹੇ ਸੋਲੂਸ਼ਨ ਦੱਸ ਦਿਆਂਗੇ ਜਿੰਨੇ ਕੁ ਆਪਾਂ ਆਪਦੇ ਫਾਰਮ ਤੇ ਕਰਦੇ ਆ ਲੈ ਵੀ ਇਹਦਾ ਹੱਲ ਕੀ ਹੁੰਦਾਗਾ। ਮੇਨ ਤਾਂ ਇੱਕ ਪਹਿਲਾ ਕਾਰਨ ਤਾਂ ਆਪਾਂ ਇਹਨੂੰ ਕਹਿੰਦੇ ਆ ਲੈ ਵੀ ਨਿਊਟ੍ਰੀਸ਼ਨਲ ਡੈਫੀਸ਼ੈਂਸੀ। ਤਾਂ ਖੁਰਾਕ ਦੇ ਵਿੱਚ ਕਾਪਰ, ਜ਼ਿੰਕ, ਪੋਟਾਸ਼ੀਅਮ ਜਿਹੜਾ ਆਪਾਂ ਮਿਨਰਲ ਮਿਕਸਚਰ ਵਗੈਰਾ ਪਾਉਣੇ ਆ ਜਾਂ ਊਂ ਆਪਾਂ ਅਨਾਜ ਵਗੈਰਾ ਦਿੰਨੇ ਆ, ਕਿੰਨਾ ਆਪਾਂ ਨੂੰ ਖਲਾਂ ਦੇਣੀਆਂ ਚਾਹੀਦੀਆਂ, ਕਿੰਨੀ ਅਨਾਜ ਦੀ ਮਾਤਰਾ ਦੇਣੀ ਚਾਹੀਦੀ ਹੈ, ਪ੍ਰੋਪਰ ਬੈਲੈਂਸ ਡਾਈਟ ਦੇਣੀ ਚਾਹੀਦੀ ਹੈ ਐਨੀਮਲ ਨੂੰ ਜਿਹੜੀ ਦੀ ਲੋੜ ਆ। ਜੇ ਆਪਾਂ ਨਿਊਟ੍ਰੀਸ਼ਨ ਡਾਈਟ ਇਹਦੀ ਸਹੀ ਰੱਖਦੇ ਆ, ਖੁਰਾਕੀ ਤੱਤ ਇਹਦੇ ਸਹੀ ਰੱਖਦੇ ਆ ਸਾਰੇ ਐਨੀਮਲ ਦੇ, ਐਨੀਮਲ ਦੀ ਘਾਟ ਪੂਰੀ ਹੁੰਦੀ ਆ। ਆਪਣੇ ਕੋਲ 30-30, 40-40 ਲੀਟਰ ਦੁੱਧ ਦਿੰਦੇ ਐਨੀਮਲ, ਜੇ ਉਹਨਾਂ ਦੀ ਘਾਟ ਪੂਰੀ ਹੁੰਦੀ ਆ ਤਾਂ ਸਮਝ ਲਓ ਫੇਰ ਆਪਣੇ ਕੋਲੇ ਇਹ ਪ੍ਰੋਬਲਮ ਨਹੀਂ ਆਉਂਦੀ। ਜੇ ਆਪਾਂ ਮਿਨਰਲ ਮਿਕਸਚਰ ਨਹੀਂ ਪਾ ਰਹੇ ਪ੍ਰੋਪਰ, ਕਈ ਵੀਰ ਪਾਉਂਦੇ ਨਹੀਂਗੇ ਰੈਗੂਲਰ, ਸੂਣ ਤੋਂ ਗੱਭਣ ਕਰਨ ਵੇਲੇ ਤੱਕ ਪਾ ਦਿੰਦੇ, ਫਿਰ ਹਟ ਜਾਂਦੇ ਆ, ਉਹ ਜ਼ਿਆਦਾ ਡੈਫੀਸ਼ੈਂਸੀ ਆ ਜਾਂਦੀ ਹੈ ਐਨੀਮਲਾਂ ਦੀ। ਜੇ ਆਪਾਂ ਰੈਗੂਲਰ ਪਾਉਂਦੇ ਰਹਿੰਦੇ ਆ, ਫਿਰ 100-100 ਗ੍ਰਾਮ ਨਾਲ ਹੀ ਆਪਣਾ ਵਧੀਆ ਨਿਰਵਾਹ ਹੋ ਜਾਂਦਾ, 100-100 ਗ੍ਰਾਮ ਰੈਗੂਲਰ ਪਾਈ ਜਾਈਏ ਜੇ ਆਪਾਂ। ਫੀਡ ਦਾ ਬਹੁਤ ਵੱਡਾ ਰੋਲ ਆ ਵੀਰੇ ਪ੍ਰੋਪਰ ਬੈਲੈਂਸ ਡਾਈਟ ਪਾਉਣ ਦਾ। ਕਈ ਵਾਰ ਆਪਾਂ ਪ੍ਰੋਟੀਨ ਜ਼ਿਆਦਾ ਦੇ ਦਿੰਦੇ ਆ, ਉਹ ਵੀ ਨੁਕਸਾਨ ਕਰਦਾਗਾ। ਹਮੇਸ਼ਾ ਜਦੋਂ ਤੁਹਾਡਾ ਫਾਰਮ ਵੱਧ ਰਿਹਾ, ਵੱਡਾ ਹੋ ਰਿਹਾ, ਪ੍ਰੋਪਰ ਡਾਕਟਰ ਤੋਂ, ਜੇ ਤੁਸੀਂ ਆਪਦੀ ਬਣਾ ਕੇ ਫੀਡ ਪਾਉਂਦੇ ਆ ਤਾਂ ਡਾਕਟਰ ਦੀ ਰਾਏ ਨਾਲ ਡਾਕਟਰ ਨੂੰ ਆਪਦਾ ਫਾਰਮ ਵਿਜ਼ਿਟ ਕਰਾਓ। ਜੇ ਉੱਥੇ ਸਮੱਸਿਆ ਰਿਪੀਟਿੰਗ ਦੀ, ਉਹ ਚੈੱਕ ਕਰਨਗੇ, ਫਿਰ ਉਹ ਦੱਸਣਗੇ ਲੈ ਵੀ ਇੱਥੇ ਆਹ ਪ੍ਰੋਬਲਮ ਆ ਯਾਰ, ਤੁਸੀਂ ਆਹ ਫੀਡ ਦੇ ਵਿੱਚ ਆਹ ਚੀਜ਼ਾਂ ਚੇਂਜ ਕਰ ਲਓ।
ਇਹ ਨਿਊਟ੍ਰੀਸ਼ਨਲ ਹੋ ਗਈ, ਡਾਈਟ ਵਗੈਰਾ ਪ੍ਰੋਪਰ ਦੇਣੀ ਚਾਹੀਦੀ ਹੈ ਐਨੀਮਲ ਨੂੰ, ਇਹਦਾ ਬਹੁਤ ਵੱਡਾ ਰੋਲ ਆ। ਆਪਾਂ ਅੰਨ੍ਹੇਵਾਹ ਪਾਈ ਜਾਂਦੇ ਆ ਯਾਰ ਦਾਣਾ ਖਲਾਂ ਵਗੈਰਾ, ਉਹਦੇ ਨਾਲ ਵੀ ਕਈ ਵਾਰ ਐਨੀਮਲ ਰਿਪੀਟ ਕਰ ਜਾਂਦੇ ਆ। ਫਿਰ ਉਹਦਾ ਜੇ ਆਪਾਂ ਖੁਰਾਕ ਦੇਖ ਰਹੇ ਆ, ਉਹਦਾ ਬਾਡੀ ਸਕੋਰ ਵੀ ਦੇਖਣਾ, 3.5 ਦੇ ਕਰੀਬ ਉਹਦਾ ਬਾਡੀ ਸਕੋਰ ਹੋਣਾ ਚਾਹੀਦਾ, BCS ਕਹਿ ਦਿੰਦੇ ਆ। ਲੈ ਵੀ ਉਹ ਕਿੰਨੀ ਮੋਟੀ ਹੋਣੀ ਚਾਹੀਦੀ ਹੈ, ਕਿੰਨੀ ਪਤਲੀ, ਕਿੰਨੀਆਂ ਪਸਲੀਆਂ ਦਿਸਣੀਆਂ ਚਾਹੀਦੀਆਂ, ਉਹਦੇ 3.5 ਦੀ ਐਵਰੇਜ ਮੰਨਦੇ ਆ ਉਹ। ਉੱਥੇ ਐਨੀਮਲ ਜ਼ਿਆਦਾ ਗੱਭਣ ਹੁੰਦੇ ਆ ਜੇ ਉਹ ਸਟੇਜ ਹੋਵੇ। ਜੇ ਜ਼ਿਆਦਾ ਚੰਮ ਚੜ੍ਹਿਆ, ਉਹ ਐਨੀਮਲ ਨੂੰ ਮੁਸ਼ਕਲ ਆਊ। ਜਿਹੜੇ ਬਾਹਲੇ ਲਿੱਸੇ ਐਨੀਮਲ, 3.5 ਤੇ ਲਿੱਸੇ ਹੀ ਹੁੰਦਾ ਐਨੀਮਲ, ਬਾਹਲਾ ਨਰੋਆ ਨਹੀਂ ਹੁੰਦਾ ਬਾਈ। ਪਰ ਉਹ ਐਨੀਮਲ ਜਿਹੜੇ ਜ਼ਿਆਦਾ ਕਮਜ਼ੋਰ ਹੁੰਦੇ ਆ, ਉਹ ਲੜਖੜਾ ਕੇ ਚੱਲਦੇ ਆ, ਡਿੱਗੂ ਡਿੱਗੂ ਕਰਦੇ ਆ, ਉਹ ਐਨੀਮਲ ਵੀਕ ਹੁੰਦੇ ਆ, ਉਹ ਜ਼ਿਆਦਾ weight lose ਕਰ ਜਾਂਦੇ ਆ, ਉਹ ਐਨੀਮਲ ਵੀ ਨਹੀਂ ਗੱਭਣ ਰਹਿੰਦੇਗੇ। ਬਾਕੀ ਅੱਗੇ ਆਪਾਂ ਕਹਿ ਸਕਦੇ ਹਾਂ ਹਾਰਮੋਨ ਥੈਰੇਪੀ ਕਹਿ ਸਕਦੇ ਹਾਂ, ਹਾਰਮੋਨ ਦੀ ਇਨਬੈਲੈਂਸ ਹੋ ਜਾਂਦਾ ਐਨੀਮਲ ਦੇ ਵਿੱਚ। ਹੀਟ ਟਾਈਮ ਸਿਰ ਨਹੀਂ ਆਉਣੀ ਤਾਂ ਵੀ ਹਾਰਮੋਨ ਦਾ ਹੀ ਆ। ਜੇ ਹੀਟ 10 ਦਿਨਾਂ ਤੋਂ ਐਨੀਮਲ ਬੋਲਦਾ ਤਾਂ ਵੀ ਹਾਰਮੋਨ ਦਾ ਚੱਕਰ ਆ। ਉੱਥੇ ਵੀ ਆਪਾਂ ਨੂੰ ਪ੍ਰੋਪਰ ਡਾਕਟਰ ਨੂੰ ਚੈੱਕ ਕਰਾ ਲੈਣਾ ਚਾਹੀਦਾ। ਜਿੱਥੇ ਹਾਰਮੋਨ ਡਿਸਟਰਬੈਂਸ ਹੁੰਦੀ ਆ, ਉੱਥੇ ਆਪਾਂ ਜ਼ਿਆਦਾਤਰ ਫੇਰ ਆਪਾਂ ਸਾਈਕਰੋ ਕਰ ਦਿੰਦੇ ਹੁੰਦੇ ਆ ਵੀਰੇ ਯਾਰ, ਉਹਦੇ ਨਾਲ ਸਹੀ ਆ ਜਾਂਦਾ। ਜਿਹੜੇ ਆਪਾਂ ਸਿਸਟ ਬਣ ਜਾਂਦੀ ਆ, ਉਹ ਵੀ ਇੱਕ ਮੇਨ ਕਾਰਨ ਆ ਇਹਦੇ ਵਿੱਚ। ਉਹ ਜ਼ਿਆਦਾ ਪ੍ਰੋਟੀਨ ਨਾਲ ਵੀ ਸਿਸਟ ਬਣ ਜਾਂਦੀ ਹੈ ਐਨੀਮਲ ਦੇ ਅੰਦਰ। ਉਹਨੂੰ ਤੋੜਨ ਖਾਤਰ ਫੇਰ ਆਪਾਂ ਨੂੰ ਸਾਈਕਰੋ ਵਾਲਾ ਸਿਸਟਮ, ਹਾਰਮੋਨ ਥੈਰੇਪੀ ਵਗੈਰਾ ਕਰਨੀ ਪੈਂਦੀ ਹੈ ਐਨੀਮਲ ਦੀ। ਸਹੀ ਹੀਟ ਤੇ ਆਉਣਾ ਚਾਹੀਦਾ ਐਨੀਮਲ ਟਾਈਮ ਤੇ, 21 ਤੋਂ 22 ਦਿਨ ਜਾਂ ਆਪਾਂ 20 ਤੋਂ 22 ਦਿਨਾਂ ਦੇ ਵਿੱਚ ਵਿੱਚ ਸਮਝ ਲੈ, 21 ਦਿਨ ਮੇਨ ਹੁੰਦੇ ਆ ਇਹ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਂਦਾ ਹੁੰਦਾਗਾ। ਇਹ ਹੀਟ ਤੇ ਸਹੀ ਟਾਈਮ ਹੁੰਦਾ ਬਾਈ ਐਨੀਮਲ ਦਾ। ਜੇ ਪ੍ਰੋਪਰ ਇਸ ਟਾਈਮ ਤੇ ਆ ਜਾਂਦਾ, ਫੇਰ ਐਨੀਮਲ ਸਹੀ ਗੱਭਣ ਹੋਊਗਾ। ਜੇ ਹੀਟ 17-18 ਦਿਨਾਂ ਤੋਂ ਬੋਲ ਪਿਆ ਜਾਂ 10 ਦਿਨਾਂ ਤੋਂ ਬੋਲ ਪਿਆ ਜਾਂ 30 ਦਿਨਾਂ ਤੋਂ ਬੋਲਦਾ, ਫੇਰ ਉਹਦੇ ਹਾਰਮੋਨ ਇਨਬੈਲੈਂਸ ਆ, ਫੇਰ ਉਹਨੂੰ ਪ੍ਰੋਬਲਮ ਹੈਗੀ ਆ ਕੋਈ ਨਾ ਕੋਈ, ਫੇਰ ਉਹਨੇ ਗੱਭਣ ਨਹੀਂ ਹੋਣਾ ਬਾਈ। ਫੇਰ ਗਾਹਾਂ ਆ ਜਾਂਦਾ ਲੈ ਵੀ ਹੀਟ ਡਿਟੈਕਟ ਕਰਨੀ, ਆਪਾਂ ਹੀਟ ਸਹੀ ਟਾਈਮ ਤੇ ਫੜਨੀ ਤੇ ਸਹੀ ਟੀਕਾ ਭਰਾਉਣਾ, ਇਹ ਮੇਨ ਰੋਲ ਆ। 50% ਆਪਾਂ ਇੱਥੇ ਗਲਤੀ ਕਰ ਜਾਂਦੇ ਆ। ਜਦੋਂ ਆਪਾਂ ਇੱਕ ਟੀਕਾ ਭਰਾਉਣਾ ਹੁੰਦਾ, ਉਦੋਂ ਆਪਾਂ ਹੀਟ ਦਾ ਟਾਈਮ ਸਹੀ ਨਹੀਂ ਦੇਖ ਸਕਦੇ। ਤਾਂ ਕਰਕੇ ਜਿੰਨਾ ਚਿਰ ਆਪਾਂ ਨੂੰ ਨਹੀਂ ਪਤਾ ਲੱਗਦਾ ਲੈ ਵੀ ਆਪਾਂ ਕਿਹੜੇ ਟਾਈਮ ਗਾਂ ਦੇ ਟੀਕਾ ਭਰਾਉਣਾ, ਦੋ ਟੀਕੇ ਭਰਾ ਲਿਆ ਕਰੋ। ਇੱਕ ਜਦੋਂ ਹੀਟ 'ਚ ਆ ਜਾਂਦਾ ਐਨੀਮਲ, ਉਦੋਂ 12 ਤੋਂ 14 ਘੰਟਿਆਂ ਬਾਅਦ, ਫਿਰ ਅਗਲੇ 12 ਤੋਂ 14 ਘੰਟਿਆਂ ਬਾਅਦ। ਅਸੀਂ ਆਪਦੇ ਫਾਰਮ ਤੋਂ ਦੋ ਟੀਕੇ ਭਰਾਉਣੇ ਆ ਬਾਈ ਯਾਰ। ਫਿਰ ਉਹਦਾ ਗਾਹਾਂ ਵਾਲਾ ਸਟੈਪ ਆ ਜਾਂਦਾ ਯੂਟਰੀਨ ਇਨਫੈਕਸ਼ਨ, ਬੱਚੇਦਾਨੀ 'ਚ ਇਨਫੈਕਸ਼ਨ, ਜੇ ਪਸ ਵਗੈਰਾ ਆਉਂਦੀ ਆ, ਇਨਫੈਕਸ਼ਨ ਆਉਂਦੀ ਆ, ਉਹ ਵੀ ਮੇਨ ਕਾਰਨ ਆ ਬਾਈ ਯਾਰ। ਫਿਰ ਐਨਵਾਇਰਮੈਂਟ ਦਾ ਮੇਨ ਕਾਰਨ ਆ ਵੀ ਕਿਹੋ ਜਿਹੇ ਮੌਸਮ 'ਚ ਐਨੀਮਲ ਆ। ਹੁਣ ਗਰਮੀ 'ਚ ਜ਼ਿਆਦਾ ਹੀਟ ਸਟ੍ਰੈਸ ਹੋ ਜਾਂਦੀ ਹੈ, ਐਨੀਮਲਾਂ ਨੂੰ ਨਹੀਂ ਗੱਭਣ ਰਹਿੰਦੇਗੇ। ਉੱਥੇ ਆਪਾਂ ਨੂੰ ਉਹੋ ਜਿਹਾ ਐਨਵਾਇਰਮੈਂਟ ਸਿਸਟਮ ਦੇਣਾ ਪਊਗਾ। ਐਨਵਾਇਰਮੈਂਟ ਸਿਸਟਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਮੈਨੇਜਮੈਂਟ ਆਪਣੀ ਕਿਹੋ ਜਿਹੀ ਆ ਫਾਰਮ ਦੀ। ਆਪਾਂ ਜੇ ਬੰਨ੍ਹ ਕੇ ਰੱਖਦੇ ਆ ਐਨੀਮਲ, ਉੱਥੇ ਵੀ ਦਿੱਕਤ ਆਊ ਜ਼ਿਆਦਾ, ਆਪਾਂ ਨੂੰ ਹੀਟ ਦਾ ਪਤਾ ਹੀ ਨਹੀਂ ਲੱਗਣਾ ਉੱਥੇ ਲਵੀ। ਖੁੱਲ੍ਹੇ ਐਨੀਮਲ ਇੱਕ ਦੂਜੇ ਤੇ ਚੜ੍ਹਦੇ ਆ ਬਾਈ ਯਾਰ।
ਫੇਰ ਕਈ ਵਾਰ ਜੈਨੇਟਿਕ ਪ੍ਰੋਬਲਮ ਵੀ ਆ ਜਾਂਦੀ ਹੈ। ਕਿਸੇ ਮਾਂ ਨੇ ਇੱਕ ਸਾਲ ਭੰਨ ਕੇ ਰਹਿਣਾ ਹੁੰਦਾ, ਆਪਾਂ ਕਹਿ ਦਿੰਦੇ ਆ ਯਾਰ ਆਹ ਮੱਝ ਯਾਰ ਸਾਲ ਭੰਨ ਕੇ ਰਹਿੰਦੀ ਆ, ਉਹ ਜੈਨੇਟਿਕ ਪ੍ਰੋਬਲਮ ਵੀ ਹੁੰਦੀ ਹੈ ਕਈ ਵਾਰ। ਉਹੋ ਜਿਹੀ ਬਹੁਤ ਰੇਅਰ ਹੁੰਦਾ, ਗਾਵਾਂ ਦੇ ਵਿੱਚ ਵੀ ਜੈਨੇਟਿਕ ਪ੍ਰੋਬਲਮ ਆ ਜਾਂਦੀ ਹੈ। ਲੈ ਵੀ ਉਹ ਆਪਦੀ ਪੇਰੈਂਟਲ ਪ੍ਰੋਬਲਮਾਂ ਹੁੰਦੀਆਂ ਉਹਦੇ ਵਿੱਚ। ਲੈ ਵੀ ਕਈ ਆਪਾਂ ਬੁੱਲ ਦੇਖਦੇ ਆ, ਲੈ ਵੀ ਇਹਦੀ ਫਰਟੀਲਿਟੀ ਘੱਟ ਆ, ਲੈ ਵੀ ਇਹਨਾਂ ਦੀ ਰਹਿਣ ਦੀ ਸਮਤਾ ਘੱਟ ਆ, ਉੱਥੇ ਵੀ ਐਨੀਮਲ ਘੱਟ ਰਹਿੰਦੇ ਆ। ਇਹ ਰੇਅਰ ਕੇਸਿਸ ਹੁੰਦੇ ਆ, ਜੈਨੇਟੀਕਲ ਪ੍ਰੋਬਲਮ ਵੀ ਹੋ ਜਾਂਦੀ ਹੈ ਕਈ ਵਾਰ। ਫੇਰ ਆ ਜਾਂਦਾਗਾ ਸੀਮਨ ਕਿਸ ਤਰ੍ਹਾਂ ਦਾ ਆਪਾਂ ਲਾ ਰਹੇ ਆ। ਸੀਮਨ ਲਾਉਣ ਵਾਲਾ ਬੰਦਾ ਪੂਰਾ ਤਜਰਬੇਕਾਰ ਆ, ਸੀਮਨ ਦੀ ਕੁਆਲਿਟੀ ਕਿਹੋ ਜਿਹੀ ਆ, ਸੀਮਨ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ ਬਾਈ ਯਾਰ। ਆਪਾਂ ਜੇ ਆਪਦੇ ਫਾਰਮ ਦੇ ਸੀਮਨ ਰੱਖਦੇ ਆ ਤਾਂ ਆਪਾਂ ਇੱਕ ਸੀਮਨ ਲੈਬੋਰਟਰੀ ਟੈਸਟ ਕਰਾ ਸਕਦੇ ਆ, ਲੈ ਵੀ ਇਹ ਕਿੰਨੇ ਪਰਸੈਂਟ ਇਹਦੀ ਰਹਿਣ ਦੀ ਸਮਤਾ ਬੱਚਿਆਂ ਦੀ, ਕਿੰਨਾ ਸਪਰਮ ਇਹਦੇ ਵਿੱਚ ਹੈਗੇ ਆ, ਲੈ ਵੀ ਇਹਦੀ ਜਰਮੀਨੇਸ਼ਨ ਕਿੰਨੀ ਕੁ ਆ, ਉਹ ਆਪਾਂ ਟੈਸਟ ਕਰਾ ਸਕਦੇ ਆ ਬਾਈ ਯਾਰ। ਉਹ ਹਾਈ ਕੁਆਲਿਟੀ ਦਾ ਸੀਮਨ ਹੋਊਗਾ, ਵਧੀਆ ਆਪਣਾ ਸਾਂਭ ਕੇ ਰੱਖਿਆ ਹੋਊ, ਸਹੀ ਆਪਾਂ ਕਰਾਂਗੇ ਸਾਰਾ ਕੁਝ, ਫਿਰ ਉਹਦਾ ਰਿਜ਼ਲਟ ਜ਼ਿਆਦਾ ਮਿਲੂਗਾ ਆਪਾਂ ਨੂੰ। ਇਹ ਬਹੁਤ ਜ਼ਰੂਰੀ ਆ, ਲਾਉਣ ਵਾਲਾ ਬੰਦਾ ਵੀ ਪੂਰਾ ਤਜਰਬੇਕਾਰ ਹੋਣਾ ਚਾਹੀਦਾ ਬਾਈ। ਪੂਰੇ ਸਹੀ ਤਰੀਕੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ ਉਹ ਵਰਤ ਕੇ ਉਹਦੇ ਅਕੋਰਡਿੰਗ AI ਕਰਨੀ ਚਾਹੀਦੀ ਆ ਫਾਰਮ ਦੇ ਉੱਪਰ ਬਾਈ, ਫਿਰ ਆਪਾਂ ਨੂੰ ਰਿਜ਼ਲਟ ਵਧੀਆ ਮਿਲੂਗਾ। ਇਹ ਜਿਹੜੇ ਮੈਂ ਦੱਸਿਆ ਮੋਟੇ-ਮੋਟੇ ਕਾਰਨ ਆ ਬਾਈ ਆ ਜਿਹੜੇ ਐਨੀਮਲ ਆਪਣੇ ਫਾਰਮ ਤੇ ਨਹੀਂ ਰਹਿੰਦੇਗੇ। ਇਹਦੇ ਵਿੱਚ ਆਪਾਂ ਕਹਿੰਦੇ ਆ ਚੰਗਾ ਪਾਣੀ, ਖਾਣ ਪੀਣ ਚੰਗਾ, ਪਾਣੀ ਵੀ ਐਨੀਮਲਾਂ ਨੂੰ ਵਧੀਆ ਦੇਣਾ ਚਾਹੀਦਾ, ਸੋਰਾ ਰਹਿਤ ਜਿਹੜਾ ਆਪਾਂ ਆਪ ਪੀਂਦੇ ਆ, ਇਹਦਾ ਵੀ ਬਹੁਤ ਵੱਡਾ ਰੋਲ ਆ। ਹੁਣ ਆਪਾਂ ਇਹਦਾ ਹੱਲ ਲੈ ਵੀ ਆਪਣੇ ਐਨੀਮਲ ਰਿਪੀਟ ਕਰੀ ਜਾਂਦੇ ਆ, ਉਹਨਾਂ ਨੂੰ ਗੱਭਣ ਕਰੀਏ, ਲੈ ਵੀ ਆਪਾਂ ਇਹਦਾ ਸੋਲੂਸ਼ਨ ਕੀ ਕਰਨਾਗਾ, ਇਹਦਾ ਹੱਲ ਕੀ ਕਰਨਾ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਆ। ਇਹ ਮੇਨ ਕਾਰਨ ਜਿਹੜੇ ਮੈਂ ਦੱਸੇ ਆ, ਇਹ ਰਿਪੀਟ ਬਰੀਡਿੰਗ ਦੇ ਕਾਰਨ ਹੁੰਦੇ ਆ ਬਾਈ ਯਾਰ। ਹੁਣ ਆਪਾਂ ਇਹਨਾਂ ਦੇ ਹੱਲ ਬਾਰੇ ਗੱਲ ਕਰ ਲੈਂਦੇ ਆ। ਹੁਣ ਆਪਾਂ ਇਹਦਾ ਹੱਲ ਲੈ ਵੀ ਆਪਣੇ ਜੇ ਫਾਰਮ ਤੇ ਰਿਪੀਟ ਬਰੀਡਿੰਗ ਹੁੰਦੀ ਆ, ਲੈ ਵੀ ਆਪਾਂ ਉਹਦਾ ਹੱਲ ਕਿਵੇਂ ਕਰਨਾ ਯਾਰ। ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਇਹ ਦੇਖਣਾ ਲੈ ਵੀ ਐਨੀਮਲ ਆਪਣਾ ਤਾਰਾਂ ਡਿਸਚਾਰਜ ਕਿਹੋ ਜਿਹੀਆਂ ਦਿੰਦਾਗਾ। ਜੇ ਉਹ ਤਾਰਾਂ ਦੇ ਵਿੱਚ ਦੁੱਧ ਵਰਗਾ ਚਿੱਟਾ ਚਿੱਟਾ ਪਦਾਰਥ ਆ ਰਿਹਾ ਕੋਈ, ਊਂ ਤਾਂ ਕੰਚ ਵਰਗੀਆਂ ਜਾਂ ਪਾਣੀ ਵਰਗੀਆਂ ਤਾਰਾਂ ਹੋਣੀਆਂ ਚਾਹੀਦੀਆਂ ਬਾਈ ਐਨੀਮਲ ਦੀਆਂ। ਜੇ ਦੁੱਧ ਵਰਗਾ ਪਦਾਰਥ ਆਇਆ ਤਾਂ ਫਿਰ ਉਹਦੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੈਗੀ ਆ। ਫਿਰ ਉਹਦਾ ਤੁਸੀਂ ਦਵਾਈ ਵਗੈਰਾ ਡਾਕਟਰ ਦੀ ਰਾਏ ਨਾਲ ਧਰਾਓ, ਐਵੇਂ ਨਾ ਵਾਧੂ ਦਵਾਈਆਂ ਬਾਹਲੀਆਂ ਧਰੀ ਜਾਓ, ਲੈ ਵੀ ਆਹ ਵੀ ਧਰਤੀ ਜੀ, ਆਹ ਵੀ ਧਰਤੀ, ਆਹ ਵੀ, ਆਪਾਂ ਸਾਰੀਆਂ ਦਵਾਈਆਂ ਧਰ ਕੇ ਦੇਖ ਲੈਂਦੇ ਆ। ਇੱਕ ਦੋ ਦਵਾਈਆਂ ਆਈਆਂ ਜਿਹੜੀਆਂ ਆਪਾਂ ਧਰਦੇ ਆ, ਉਹ ਬਸ ਤੁਸੀਂ ਤੁਹਾਡਾ ਆਈਡੀਆ ਇਹ ਹੋਣਾ ਚਾਹੀਦਾ, ਉਸ ਤਰੀਕੇ ਨਾਲ ਦਵਾਈ ਧਰੋ ਕਿ ਐਨੀਮਲ ਦੇ ਵਿੱਚ ਜ਼ਿਆਦਾ ਐਨੀਮਲ ਤੇ ਸਟ੍ਰੈਸ ਵੀ ਨਾ ਪਵੇ। ਉੱਥੇ ਕਾਰਨ ਮੈਂ ਪਹਿਲੀ ਗੱਲ ਤੁਹਾਡੇ ਕੋਲ ਇਹ ਗੱਲ ਕਰਦਾ, ਜ਼ਿਆਦਾਤਰ ਐਨੀਮਲਾਂ ਦੇ ਜਦੋਂ ਜੇਰ ਨਹੀਂ ਪੈਂਦੀ, ਮੇਨ ਕਾਰਨ ਆਪਾਂ ਹੱਥ ਨਾਲ ਜੇਰ ਕਢਾ ਦਿੰਦੇ ਆ ਬਾਈ ਯਾਰ। ਜਦੋਂ ਆਪਾਂ ਹੱਥ ਨਾਲ ਜੇਰ ਕਢਾਤੀ ਤਾਂ ਉਹ ਐਨੀਮਲ ਰਹਿੰਦੇ ਨਹੀਂ ਆਪਣੇ ਗੱਭਣ, ਉਹਦੇ ਇਨਫੈਕਸ਼ਨ ਜਾਂਦੀ ਨਹੀਂ, ਡਾਕਟਰ ਪੱਟ ਕੇ ਜੇਰ ਕੱਢ ਦਿੰਦਾ। ਹੱਥ ਨਾਲ ਜੇਰ ਜੂਰ ਨਾ ਕੱਢਿਆ ਕਰੋ, 5-10 ਦਿਨਾਂ ਬਾਅਦ ਆਪੇ ਪੈ ਜਾਂਦੀ ਹੈ। ਉਸ ਤੋਂ ਬਾਅਦ ਸੀਡ ਇੰਜੈਕਸ਼ਨ ਲਾ ਦਿਆ ਕਰੋ, ਸਫਾਈ ਹੋ ਜਾਂਦੀ ਹੈ ਬਾਈ ਯਾਰ। ਜ਼ਿਆਦਾਤਰ ਜਿਹੜੇ ਆਪਣੇ ਰਿਪੀਟਰ ਐਨੀਮਲ ਹੁੰਦੇ ਆ, ਉਹਨਾਂ ਦੇ ਵਿੱਚ ਫਾਰਮ ਦੇ ਉੱਪਰ ਲਾ ਲਓ, ਕਿਤੇ ਵੀ ਲਾ ਲਓ, ਜਿਨ੍ਹਾਂ ਦੀ ਜੇਰ ਖਿੱਚ ਕੇ ਕੱਢੀ ਆ, ਉਹ ਵੀ ਹੁੰਦੇ ਆ ਬਾਈ ਯਾਰ। ਇਹ ਕੰਮ ਦਾ ਜੇਰ ਵਗੈਰਾ ਖਿੱਚ ਕੇ ਨਹੀਂ ਕੱਢਣੀ ਚਾਹੀਦੀ।
ਜਿਹਦੀ ਆਪਾਂ ਜੇਰ ਪੱਟ ਕੇ ਕੱਢਤੀ, ਉਹਨੇ ਦੁੱਧ ਵੀ ਨਹੀਂ ਪੂਰਾ ਦੇਣਾ ਆਪਾਂ ਨੂੰ ਫਾਰਮ ਤੇ, ਇਹ ਵੀ ਗੱਲ ਤੁਸੀਂ ਨੋਟ ਕਰ ਲਿਓ। ਉਦੋਂ ਅਗਲੀ ਗੱਲ ਆ ਲੈ ਵੀ ਉਹਨਾਂ ਨੂੰ ਖੁਰਾਕ, ਜਿਵੇਂ ਆਹ ਐਨੀਮਲ ਆਪਣੇ ਖੁਰਾਕ ਖਾਈ ਜਾਂਦੇ ਆ, ਇਹਨਾਂ ਨੂੰ ਵਧੀਆ ਡਾਈਟ ਦੇ ਰਹੇ ਆ ਆਪਾਂ, ਤੂੜੀ ਵੀ ਦੇ ਰਹੇ ਆ, ਸੰਤੁਲਿਤ ਖੁਰਾਕ, ਬੈਲੈਂਸ ਡਾਈਟ ਦੇ ਰਹੇ ਆ ਬਾਈ। ਦੇਖੋ, ਕੋਈ ਐਨੀਮਲ ਆਪਣਾ ਮੋਟਾ ਨਹੀਂ ਹੈਗਾ, ਸਾਰਿਆਂ ਦੀ ਕੰਗਰੋੜ ਦਿੰਦੀ ਆ, ਉੱਪਰੋਂ ਬੀ ਸ਼ੇਪ ਬਣਦੀ ਆ ਸਾਰੇ ਐਨੀਮਲਾਂ ਦੀ। ਇਹ ਲਗਭਗ ਇਹਨਾਂ ਦੇ AI ਹੋ ਚੁੱਕੀ ਆ। ਹਾਈ ਯੀਲਡਰ ਐਨੀਮਲ ਆਪਣੇ ਇਹ 60-60 ਲੀਟਰ ਦੁੱਧ ਵਾਲੇ, ਇਹਨਾਂ ਦੀ ਪ੍ਰੋਪਰ ਖੁਰਾਕ ਹੋਣੀ ਚਾਹੀਦੀ ਆ ਤੁਹਾਡੇ ਐਨੀਮਲਾਂ ਦੀ। ਜੇ ਆਪਾਂ ਉਹਨਾਂ ਨੂੰ ਪੂਰੀ ਵਧੀਆ ਡਾਈਟ ਦਿੰਨੇ ਆ, ਪੂਰੀ ਖੁਰਾਕ ਦਿੰਨੇ ਆ ਬਾਈ, ਫੇਰ ਆਪਣੇ ਐਨੀਮਲ ਕਨਸੀਵ ਕਰਦੇ ਆ। ਤੁਸੀਂ ਆਹ ਐਨੀਮਲ ਦੇਖੋ, ਇਹਦੀ ਕਮਰੋੜ ਦੀ ਉੱਤੋਂ ਬੀ ਸ਼ੇਪ ਬਣਦੀ ਆ, ਬਾਡੀ ਸਕੋਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬਾਈ ਯਾਰ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਸਾਡੇ ਫਾਰਮ ਦੇ ਉੱਪਰ ਜਿਹੜੇ ਐਨੀਮਲ ਜ਼ਿਆਦਾ ਰਿਪੀਟ ਕਰ ਗਏ। ਡਾਈਟ ਤਾਂ ਆਪਾਂ ਵਧੀਆ ਦਿੰਨੇ ਆ, ਹੁਣ ਜਿੱਥੇ ਐਨੀਮਲ ਆਪਣੇ ਰਿਪੀਟ ਕਰ ਗਏ, ਰਹਿ ਨਹੀਂ ਰਹੇ, ਉਹਨਾਂ ਨੂੰ ਅਸੀਂ ਮਿਨਰਲ ਮਿਕਸਚਰ ਵਗੈਰਾ ਫੀਡ ਤਾਂ ਪਾ ਰਹੇ ਆ, ਪਰ ਉਹਨਾਂ ਨੂੰ ਅਸੀਂ ਸਾਈਲੇਜ ਜ਼ਿਆਦਾ, ਐਨੀਮਲ ਉਹੀ ਆ ਜਿਹੜੇ ਜ਼ਿਆਦਾ ਮੋਟੇ ਹੋ ਗਏ, ਸਾਈਲੇਜ ਉਹਦਾ 5-4 ਕਿਲੋ ਹੀ ਦਿੰਨੇ ਆ। ਆਹ ਦੇਖ ਲਓ, ਅਗਲਾ ਗਰੁੱਪ ਆ ਸਾਡਾ, ਤੂੜੀ ਦੇਖ ਲਓ ਕਿੰਨੀ ਪਾਈ ਹੋਈ ਆ ਇਹਦੇ 'ਚ। ਆਹ ਡਾਈਟ ਆ ਸਾਡੇ ਜਿਹੜੇ ਰਿਪੀਟਰ ਐਨੀਮਲ ਆ ਵੀ ਯਾਰ। ਉਹ ਖੜੀ ਆ ਗਾਂ, ਮੈਂ ਤੁਹਾਨੂੰ ਦਿਖਾ ਵੀ ਦੇਣਾ ਇੱਥੋਂ। ਆਹ ਗਾਂ ਗੇਂਦ ਵਰਗੀ ਬਣੀ ਪਈ ਆ, ਮੋਟੀ ਗੋਲ, ਜਿਵੇਂ ਝੋਟਾ ਹੁੰਦਾ ਜਾਂ ਢੱਠਾ ਹੁੰਦਾ, ਐ ਬਣ ਗਈ ਗਾਂ ਇਹ। ਇਹ ਦੋ ਤਿੰਨ ਗਾਵਾਂ ਜਿਹੜੀਆਂ ਜ਼ਿਆਦਾ ਮੋਟੀਆਂ ਹੋ ਗਈਆਂ, ਇਹ ਰਿਪੀਟ ਕਰ ਰਹੀਆਂ ਆਪਣੇ ਫਾਰਮ ਤੇ ਬਾਈ ਯਾਰ। ਇਹ ਪਿਛਲੇ ਸਾਲ ਦੀਆਂ, ਹਜੇ ਵੀ ਇਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਇਹਨਾਂ ਦੇ ਐਤਕੀ ਮੈਂ ਸੀਡਰ ਵਗੈਰਾ ਧਰ ਦਾਂਗਾ, ਇਹਨਾਂ ਦਾ ਕਰਦੇ ਆ ਹੱਲ ਕੋਈ ਨਾ ਕੋਈ। ਇਹ ਡਾਈਟ ਤੇ ਡਿਪੈਂਡ ਆ ਸਾਰਾ। ਜਦੋਂ ਆਪਾਂ ਜ਼ਿਆਦਾ ਮੋਟੇ ਕਰ ਲੈਂਦੇ ਹਾਂ, ਹੁਣ ਆਪਣੇ ਕੋਲੇ ਇੱਕ ਖਾਨਾ ਤਾਂ ਹੈ ਨਹੀਂ ਸੀ ਵੀ ਆਪਾਂ ਇਹਨਾਂ ਨੂੰ ਵੱਖਰੇ ਕਰ ਲਈਏ, ਉਹ ਵਿੱਚ ਹੀ ਖਾਈ ਗਏ ਤੇ ਜ਼ਿਆਦਾ ਹੈਵੀ weight ਹੋ ਗਿਆ, ਦੁੱਧ ਘੱਟ ਦੇਣਾ ਜਿਹੜੇ ਐਨੀਮਲ ਨੇ। ਨਹੀਂ ਤਾਂ ਐਨੀਮਲ ਇਸ ਤਰ੍ਹਾਂ ਦੇ ਚਾਹੀਦੇ ਆ ਬਾਈ, ਐਂ ਪਸਲੀਆਂ ਦਿਸਦੀਆਂ ਚਾਹੀਦੀਆਂ ਐਨੀਮਲ ਦੀਆਂ। ਆਹ ਦੇਖੋ, ਇਹ ਸਾਰੇ ਹਾਈ ਯੀਲਡਰ ਦੁੱਧ ਵਾਲੇ ਆ, 50 ਤੋਂ ਉੱਪਰ ਦੁੱਧ ਦੇ ਰਹੇ ਆ ਐਨੀਮਲ। ਇਹ ਤਾਂ ਹੋ ਗਿਆ ਲੈ ਵੀ ਆਪਾਂ ਖੁਰਾਕ ਸੰਤੁਲਿਤ ਪਾਉਣੀ ਆ ਤੇ ਨਾਲ ਆ ਮਿਨਰਲ ਮਿਕਸਚਰ ਵਗੈਰਾ ਪ੍ਰੋਪਰ ਦੇਣਾ ਐਨੀਮਲਾਂ ਨੂੰ। ਜਦੋਂ ਆਪਣੇ ਗੱਭਣ ਨਹੀਂ ਹੋਗੇ, ਆਪਾਂ ਰੈਪਰੋਮੈਨ ਡਰਾਈ ਵਗੈਰਾ ਪਾਉਣੇ ਆ, ਉਹ ਪਾ ਦੇਣਾ ਚਾਹੀਦਾ ਬਾਈ ਯਾਰ। ਫਿਰ ਹਾਰਮੋਨ ਥੈਰੇਪੀ, ਆਪਾਂ ਕਹਿੰਦੇ ਨਾ ਸਿਸਟ ਬਣ ਗਈ ਐਨੀਮਲ ਦੇ ਅੰਦਰ, ਉਹ ਜ਼ਿਆਦਾ ਹਾਈ ਪ੍ਰੋਟੀਨ ਨਾਲ ਵੀ ਬਣ ਜਾਂਦੀ ਹੈ ਜਾਂ ਹਾਰਮੋਨ ਇਨਬੈਲੈਂਸ ਹੋ ਗਏ, ਹੀਟ ਵਗੈਰਾ ਸਹੀ ਨਹੀਂ ਆ ਰਹੀ, ਉੱਥੇ ਤੁਸੀਂ 079 ਵੀ ਕਰ ਸਕਦੇ ਹੋ। ਹੁਣ ਪ੍ਰੋਟੋਕਾਲ ਜ਼ਿਆਦਾਤਰ ਜਿਹੜਾ ਆਪਾਂ ਆਪਦੇ ਫਾਰਮ ਤੇ ਲਾਇਆ, G6G ਲਾਇਆ ਗਾ। ਜੇ ਪਸ਼ੂ ਨਹੀਂ ਵੀ ਹੀਟ ਚ ਆ ਰਹੇ ਤਾਂ ਉਹ ਪ੍ਰੋਟੋਕਾਲ ਯੂਜ਼ ਕਰੋ, ਸਿੰਕਰੋਨਾਈਜੇਸ਼ਨ ਕਰੋ ਫਾਰਮ ਤੇ। G6G protocol ਤੁਸੀਂ ਆਨਲਾਈਨ ਵੀ ਤੁਹਾਨੂੰ ਮਿਲ ਜੂਗਾ, ਉਹ ਪ੍ਰੋਟੋਕਾਲ ਨਾਲ ਤੁਸੀਂ ਆਪਣੇ ਐਨੀਮਲ ਗੱਭਣ ਕਰ ਸਕਦੇ ਹੋ ਬਾਈ ਯਾਰ। ਇੱਕ ਗੱਲ ਮੈਂ ਉਹ ਪ੍ਰੋਟੋਕਾਲ 'ਚ ਦੱਸ ਦਿਆਂ ਤੁਹਾਨੂੰ ਸਾਰਿਆਂ ਨੂੰ, ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਵੈਟਮੇਟ ਇੰਜੈਕਸ਼ਨ ਯੂਜ਼ ਕਰਨਾਗਾ। ਜਦੋਂ ਆਪਾਂ ਵੈਟਮੇਟ ਲਾਤਾ, ਉਦੋਂ ਇੱਕ ਦਿਨ ਛੱਡ ਕੇ ਉਦੋਂ ਅਗਲੇ ਦਿਨ ਆਪਾਂ ਰਿਸੈਪਟਲ ਲਾਉਣਾਗਾ। ਹੁਣ ਉਹ 56 ਘੰਟਿਆਂ ਬਾਅਦ ਰਿਸੈਪਟਲ ਹੋ ਜਾਂਦਾਗਾ। ਉਦੋਂ ਜੇ ਐਨੀਮਲ ਆਪਣਾ ਹੀਟ 'ਚ ਆ ਗਿਆ ਕੋਈ, ਉਹਦੀ AI ਕਰ ਦਿਓ ਤੁਸੀਂ, ਉਹਦਾ ਪ੍ਰੋਟੋਕਾਲ ਉੱਥੇ ਹੀ ਰੋਕ ਦਿਓ। ਜੇ ਵੈਟਮੇਟ ਲਾਏ ਤੋਂ ਸਹੀ ਐਨੀਮਲ ਆਪਣਾ ਹੀਟ 'ਚ ਆਉਂਦਾ ਤਾਂ ਉਹਦੀ ਤੁਸੀਂ AI ਕਰੋ, ਉਹਦਾ ਪ੍ਰੋਟੋਕਾਲ ਤੁਸੀਂ ਰੋਕ ਸਕਦੇ ਹੋ ਉਹਦਾ।
ਬਾਕੀ ਜਿਹੜੇ ਐਨੀਮਲ ਗਾਹਾਂ ਨਹੀਂ ਹੀਟ ਚ ਆਏ, ਉਹ ਗਾਹਾਂ G6G long time ਲੈ ਜਾ ਸਕਦੇ ਆ ਆਪਾਂ। ਫਿਰ ਜਿਹੜੇ ਫਿਰ ਵੀ ਐਨੀਮਲ ਰਿਪੀਟ ਕਰਦੇ ਆ, ਐਡੇ ਮੋਟੇ ਹੋ ਜਾਂਦੇ ਆ ਐਨੀਮਲ, ਉਹਨਾਂ ਦੇ ਪ੍ਰੋਜੈਸਟਰਨ ਦਾ ਲੈਵਲ ਵਗੈਰਾ ਘਟ ਜਾਂਦਾ ਬਾਈ ਯਾਰ। ਉੱਥੇ ਤੁਸੀਂ ਸੀਡਰ ਯੂਜ਼ ਕਰ ਸਕਦੇ ਆ। ਸੀਡਰ ਦੇ ਪ੍ਰੋਜੈਸਟਰਨ ਦੀ ਦਵਾਈ ਲੱਗੀ ਹੁੰਦੀ ਆ, ਉਹ ਆਪਾਂ ਬੱਚੇਦਾਨੀ ਦੇ ਬਾਹਰ ਤੇ ਆਪਣੇ ਪਿਸ਼ਾਬ ਵਾਲੀ ਜਗ੍ਹਾ ਦੇ ਸੰਨ ਦੇ ਵਿੱਚ ਰੱਖਣਾ ਹੁੰਦਾ ਅੰਦਰ। ਜਦੋਂ ਆਪਾਂ 079 ਕਰਦੇ ਆ, ਪਹਿਲੇ ਦਿਨ ਆਪਾਂ ਉਹਦੇ ਰਿਸੈਪਟਰ ਲਾਉਣੇ ਆ 0 ਡੇ ਤੇ, ਸੱਤਵੇਂ ਦਿਨ ਆਪਾਂ ਵੈਟਮੇਟ ਲਾਉਣੇ ਆ। ਪਹਿਲੇ ਦਿਨ ਜਿੱਦੇ ਰਿਸੈਪਟਰ ਲਾਇਆ, ਉਹਦੇ ਆਪਾਂ ਸੀਡਰ ਧਰਨਾਗਾ ਤੇ ਜਿੱਦੇ ਵੈਟਮੇਟ ਲਾਉਣਾ, ਉਹਦੇ ਆਪਾਂ ਉਹਨੂੰ ਬਾਹਰ ਕੱਢ ਦੇਣਾਗਾ। ਇਹ ਰੋਲ ਆ ਸੀਡਰ ਦਾ ਬਸ। ਉਹ ਪ੍ਰੋਜੈਸਟਰਨ ਦਾ ਲੈਵਲ ਵੀ ਆਪਾਂ ਸਹੀ ਕਰ ਸਕਦੇ ਆ ਵੀਰੇ ਯਾਰ। ਇਹ ਜਿਹੜੀ ਆਪਾਂ ਕਿਹੜੇ ਐਨੀਮਲ ਰਿਪੀਟ ਕਰਦੇ ਆ, ਉੱਥੇ ਕਈ ਵਾਰ ਜਿਹੜੀ ਆਪਾਂ ਸਾਈਕਰੋਨਾਈਜੇਸ਼ਨ ਕਰਦੇ ਆ, ਵਧੀਆ ਕੰਮ ਕਰਦੀ ਆ, ਐਨੀਮਲ ਗੱਭਣ ਰਹਿ ਸਕਦੇ ਆ। ਪਰ ਸ਼ਰਤੀਆ ਇਹ ਗੱਲ ਆ ਵੀ ਉੱਥੇ ਤੁਹਾਡੇ ਐਨੀਮਲਾਂ ਦੇ ਇਨਫੈਕਸ਼ਨ ਨਾ ਹੋਵੇ ਅੰਦਰ, ਪਸ ਵਗੈਰਾ ਨਾ ਆਉਂਦੀ ਹੋਵੇ ਬੱਚੇਦਾਨੀ ਤੋਂ, ਯੂਟਰੀਨ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ। ਫੇਰ ਅਗਲਾ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਲੈ ਵੀ ਸੀਮਨ ਦਾ ਜਿਹੜਾ ਮੈਂ ਦੱਸਿਆ ਲੈ ਵੀ ਸੀਮਨ ਵਧੀਆ ਲੈਣਾ ਤੁਸੀਂ ਬਾਈ ਯਾਰ। ਕੋਸ਼ਿਸ਼ ਕਰੋ ਜਿਹਦੇ 20 ਐਨੀਮਲ ਹੋ ਗਏ, 15 ਤੋਂ ਉੱਪਰ ਐਨੀਮਲ ਆ, ਉਹ ਆਪਦੇ ਫਾਰਮ ਤੇ ਆਪਦਾ ਕੰਟੇਨਰ ਲਿਆ ਕੇ ਰੱਖੋ, ਡਾਕਟਰ ਨੂੰ ਫੀਸ ਦੇ ਦਿਆ ਕਰੋ, ਜਾਂ ਤੁਸੀਂ ਆਪ AI ਕਰਨੀ ਸਿੱਖੋ ਬਾਈ ਯਾਰ। ਜੇ ਆਪਾਂ ਸੀਮਨ ਚੰਗੀ ਤਰ੍ਹਾਂ ਸਟੋਰ ਕਰਕੇ ਰੱਖਿਆ ਹੈਗਾ ਆਪਦੇ ਫਾਰਮ ਤੇ, ਉਹ ਆਪਾਂ ਨੂੰ ਰਿਜ਼ਲਟ ਦੇਊਗਾ ਬਾਈ ਯਾਰ। ਵਧੀਆ ਸੀਮਨ ਦੀ ਕੰਜੰਪਸ਼ਨ, ਵਧੀਆ ਰੇਟ ਹੋਣਾ ਚਾਹੀਦਾ ਹੈਗਾ ਉਹਦਾ। ਫਿਰ ਰਿਜ਼ਲਟ ਆਮ ਤੌਰ ਤੇ ਆਪਾਂ ਕਹਿੰਦੇ 65 ਤੋਂ 70% ਜਿਹੜਾ ਕਨਵੈਨਸ਼ਨਲ ਸੀਮਨ ਹੁੰਦਾ, ਉਹਦਾ ਰਿਜ਼ਲਟ ਮਿਲਦਾ ਆਪਣੇ ਫਾਰਮ ਤੇ, ਹਰੇਕ ਦੇ ਫਾਰਮ ਤੇ ਮਿਲਦਾ ਗਾ। ਪਰ ਇਸ ਵਾਰ ਕੀ ਹੋਇਆ, ਵਰਲਡ ਵਾਈਡ ਦਾ ਸੀਮਨ ਆਪਣੇ ਵੀਰਾਂ ਨੇ ਲਿਆ ਸੀ, ਦੋਸਤਾਂ ਨੇ। ਮੈਂ ਤਾਂ ਫੇਰ ਵੀ ਇਸ ਵਾਰ ਨਵਾਂ ਸੀਮਨ ਆਇਆ ਸੀ ਟੋਪਾਜ, ਉਹ ਲਿਆ ਸੀ ਵਰਲਡ ਵਾਈਡ ਦਾ। ਨਹੀਂ, ਸੈਕਸਡ ਸੀਮਨ ਮੇਰਾ ਦੋਸਤ ਆ ਮੁੰਡਾ, ਉਹਨੇ 10 ਸਟਰਾ ਲਏ ਸੀਗੇ ਲੈਚਵਰਥ ਦੇ, ਇੱਕ ਵੀ ਐਨੀਮਲ ਨਹੀਂ ਕਨਸੀਵ ਕਰਿਆ ਯਾਰ ਬਾਈ। ਤਿੰਨ ਸਟਰਾ ਤਾਂ ਅਸੀਂ ਪਾਣੀ ਦੇ ਵਿੱਚ ਡੁਬਾਉਂਦੇ ਸੀ, ਪਟਾਕਾ ਮਾਰ ਜਾਂਦੇ ਸੀ, ਪਾਣੀ ਡੁਬਾਉਂਦੇ ਸੀ, ਪਟਾਕਾ ਮਾਰ ਜਾਂਦੇ ਸੀਗੇ। ਸਾਰਾ ਖਰਾਬ ਨਿਕਲਿਆ ਉਹ। ਉਹਦੀ ਸੀਮਨ ਦੀ ਜਰਮੀਨੇਸ਼ਨ ਜਾਂ ਰਹਿਣ ਦੀ ਸ਼ਮਤਾ ਆਪਾਂ ਕਹਿ ਸਕਦੇ ਹਾਂ ਵੀ 25% ਆ, ਤੇ ਉਹ ਬੰਦੇ ਤੋਂ ਜਦੋਂ ਆਪਾਂ ਲੈਂਦੇ ਆ, ਉਹਨੂੰ ਦੱਸ ਦੇਣਾ ਚਾਹੀਦਾ। ਫਿਰ ਆਪਾਂ ਦੋ ਦੋ ਸਟਰਾ ਯੂਜ਼ ਕਰ ਲਓ, ਚਾਹੇ ਸੈਕਸਡ ਹੀ ਵਰਤ ਰਹੇ ਆ, ਉੱਥੇ ਦੋ ਸਟਰਾ ਵਰਤਿਆ ਕਰੋ ਯਾਰ, ਫਿਰ ਤੁਹਾਨੂੰ ਰਿਜ਼ਲਟ ਮਿਲੂ। ਜਦੋਂ ਜਿਹੜਾ ਸੀਮਨ ਪੂਰਾ ਵਧੀਆ ਹੈਗਾ, ਪੂਰਾ ਸਾਂਭਿਆ, ਉਹ ਇੱਕ ਸਟਰਾ ਤੇ ਆਪਾਂ ਨੂੰ ਰਿਜ਼ਲਟ ਦੇ ਜਾਂਦਾ। ਫਿਰ ਡਾਕਟਰ ਲਾਉਣ ਵਾਲਾ ਤਜਰਬੇਕਾਰ ਹੋਣਾ ਚਾਹੀਦਾ ਬਈ, ਸਹੀ ਜਿੰਨਾ ਪਾਣੀ ਦਾ ਟੈਂਪਰੇਚਰ ਚਾਹੀਦਾ, ਉਹ ਟੈਂਪਰੇਚਰ ਚੈੱਕ ਕਰਕੇ ਉਹਦੇ ਸਟਰਾ ਡੁਬੋ ਕੇ ਉਵੇਂ ਲਾਓ। ਫਿਰ ਜਦੋਂ ਆਪਾਂ ਸੀਮਨ ਭਰਦੇ ਆ ਕਿਸੇ ਵੀ ਗਾਂ ਦੇ, ਇਹਨਾਂ ਦੇ ਪਿੱਛੇ ਗੋਬਰ ਲੱਗ ਜਾਂਦਾ, ਗੋਹਾ ਕੱਢਦੇ ਇਹਨੂੰ ਆਪਾਂ, ਉਹ ਗੋਹਾ ਸਾਫ਼ ਕਰਕੇ ਗੰਨ ਦੇ ਮੂਹਰੇ ਗੋਹਾ ਨਾ ਲੱਗੇ ਜਦੋਂ ਆਪਾਂ ਗੰਨ ਕ੍ਰਾਸ ਕਰਨੀ ਆ ਬਈ।
ਇਹ ਹੁੰਦੀਆਂ ਨਿੱਕੀਆਂ ਗੱਲਾਂ, ਪਰ ਇਹ ਆਪਾਂ ਨੂੰ ਰਿਜ਼ਲਟ ਵਧੀਆ ਦਿੰਦੀਆਂ ਬਈ ਯਾਰ, ਜੇ ਆਪਾਂ ਇਹ ਆਪਣੇ ਫਾਰਮ ਤੇ ਵਰਤਾਂਗੇ। ਡਾਕਟਰ ਕੋਲੇ ਕੋਈ ਸਾਧਨ ਨਹੀਂ ਹੈਗਾ, ਤੁਸੀਂ ਆਪਦੇ ਹੱਥ 'ਚ ਕੋਈ ਕੱਪੜਾ ਜਾਂ ਨੈਪਕਿਨ ਰੱਖਿਆ ਕਰੋ, ਨੈਪਕਿਨ ਹੀ ਰੱਖ ਲਓ, ਸਾਫ਼ ਹੁੰਦਾਗਾ, ਉਹਦੇ ਨਾਲ ਸਾਫ਼ ਕਰਤਾ ਡਾਕਟਰ ਦੇ ਆਈ ਕਰਨ ਤੋਂ ਪਹਿਲਾਂ। ਇਹ ਬਹੁਤ ਜ਼ਰੂਰੀ ਆ ਬਾਈ ਯਾਰ, ਫਿਰ ਵੀ ਤੁਹਾਡੀ ਰਿਪੀਟਿੰਗ ਦੀ ਸਮੱਸਿਆ ਹੱਲ ਹੋਊਗੀ। ਦਵਾਈ ਵੀ ਡਾਕਟਰ ਦੀ ਰਾਏ ਨਾਲ ਧਰਾਉਣੀ ਆ ਜਿੱਥੇ ਇਨਫੈਕਸ਼ਨ ਹੁੰਦੀ ਆ ਜ਼ਿਆਦਾ। ਖੁਰਾਕ ਸਹੀ ਕਰਨੀ ਆ, ਮਿਲਨ ਮਿਕਸਚਰ ਪ੍ਰੋਪਰ ਪਾਉਣਾਗਾ, ਜਿੱਥੇ ਇਨਫੈਕਸ਼ਨ ਆ ਉੱਥੇ ਦਵਾਈ ਸਹੀ ਕਰਾਉਣੀ ਆ, ਸਾਈਕਰੋਨਾਈਜੇਸ਼ਨ ਕਰੋ ਤੁਸੀਂ ਐਨੀਮਲਾਂ ਦੀ। ਜਿਹੜੇ ਨਹੀਂ ਰਹਿੰਦੇ ਇਹਦਾ ਡਰ ਕੋਈ ਨਹੀਂ ਤੁਹਾਡਾ। ਜਿਹੜੇ ਆਪਾਂ ਸਾਈਕਰੋਨਾਈਜੇਸ਼ਨ ਕਰਦੇ ਆ, ਕਈ ਵੀਰ ਪੁੱਛਦੇ ਹੁੰਦੇ ਆ ਵੀ ਅਸੀਂ ਬੱਚਿਆਂ ਤੇ ਕਰ ਦਈਏ, ਛੋਟਿਆਂ ਤੇ, ਬੱਚਿਆਂ ਤੇ ਵੀ ਕਰੋ ਬਾਈ, ਬਹੁਤ ਜ਼ਿਆਦਾ ਰਿਜ਼ਲਟ ਆ। ਬਾਕੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਕਈ ਵੀਰ ਕਹਿੰਦੇ ਆ ਯਾਰ ਜਿਹਦੇ ਐਚਐਲ ਕਰਤੀ ਅਗਲੀ ਵਾਰ ਫੇਰ ਆਪਾਂ ਨੂੰ ਸੈਕਰੋ ਕਰਨੀ ਪਊਗੀ। ਇਹ ਵੀ ਧਾਰਨਾ ਗਲਤ ਆ ਯਾਰ ਬਾਈ। ਆਪਾਂ ਆਪਣੇ ਫਾਰਮ ਤੇ ਹੀ ਦੇਖਦੇ ਆ, ਇੱਕ ਵਾਰ ਸੈਕਰੋ ਕਰਨੀ ਆ, ਅਗਲੀ ਵਾਰ ਨਾਰਮਲ ਹੀਟ ਚ ਆ ਰਿਹਾ ਤਾਂ ਆਪਾਂ AI ਵੀ ਕਰ ਦਿੰਦੇ ਆ। 20 ਤੋਂ 25% ਐਨੀਮਲ ਆਪਣੇ ਫਾਰਮ ਤੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਆਪਾਂ ਨੈਚੁਰਲ AI ਕਰਦੇ ਆ, ਜਿਹੜੇ ਆਪਦੇ ਆਪ ਉਸ ਟਾਈਮ ਹੀਟ ਤੇ ਆ ਜਾਂਦੇ ਆ। ਬਾਕੀ ਐਨੀਮਲਾਂ ਦੀ ਆਪਾਂ ਗਰੁੱਪ ਬਣਾ ਬਣਾ, ਜਿਵੇਂ 25 25 ਦਾ ਗਰੁੱਪ ਬਣਾ ਕੇ ਸਾਈਕਰੋਨਾਈਜੇਸ਼ਨ ਕਰ ਦਿੰਦੇ ਆ ਸਾਰੇ ਐਨੀਮਲਾਂ ਦੀ ਵੀਰੇ ਯਾਰ। ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਜੇ ਆਪਾਂ 25 ਦੀ ਸੈਕਰੋ ਕਰੀ ਆ, ਜੇ 17 18 ਵੀ ਰਹਿ ਗਏ ਤਾਂ ਆਪਣਾ ਰਿਜ਼ਲਟ ਬਹੁਤ ਵਧੀਆ ਹੈਗਾ। 20 ਵਾਂਗੂ ਰਹਿ ਜਾਂਦੇ ਆ ਐਨੀਮਲ ਵੀਰੇ G6G protocol ਨਾਲ। ਪਿਛਲੇ ਸਾਲ ਵੀ ਆਪਾਂ ਲਾਇਆ ਸੀ, ਬਹੁਤ ਵਧੀਆ ਰਿਜ਼ਲਟ ਮਿਲਦਾਗਾ। ਆਏ ਆ ਲੱਪੀ ਇਹਦੇ ਨਾਲ ਤੁਸੀਂ ਅੱਗਾ ਪਿੱਛਾ ਨਾ ਕਰਿਆ ਕਰੋ, ਜਿਹੜੀ ਡੇਟ ਨੂੰ ਲਾਉਣਾ ਆਪਾਂ ਟੀਕਾ ਉਵੇਂ ਹੀ ਲਾਇਆ ਕਰੋ। ਤੇ ਸਹੀ ਟੀਕਾ ਰਿਸੈਪਟਲ ਲੈਂਦੇ ਹੁੰਦੇ ਆ, ਪਰ ਰਿਸੈਪਟਲ ਗੈਨਾਰਿਚ ਵੀ ਯੂਜ਼ ਕਰਿਆ, ਉਹਦਾ ਵੀ ਰਿਜ਼ਲਟ, ਪਰ ਮੈਨੂੰ ਰਿਸੈਪਟਲ ਦਾ ਰਿਜ਼ਲਟ ਵਧੀਆ ਲੱਗਿਆ। ਸ਼ਰਤ ਇਹ ਆ ਰਿਸੈਪਟਲ ਵੀ ਕੂਲਿੰਗ ਮੇਨਟੇਨ ਕਰੀ ਹੋਵੇ, ਉਹ ਵੀ ਜਿੰਨੇ ਟੈਂਪਰੇਚਰ ਤੇ ਰੱਖਣਾ ਉਨੇ ਟੈਂਪਰੇਚਰ ਤੇ ਸਟੋਰ ਕਰਿਆ ਹੋਵੇ। ਐਵੇਂ ਨਾ ਦੁਕਾਨਾਂ ਦੇ ਬਾਹਰ ਪਿਆ ਹੋਵੇ, ਫਰਿੱਜ 'ਚ ਪਿਆ ਹੋਵੇ, ਵਧੀਆ ਸਟੋਰ ਕਰਕੇ ਰੱਖਿਆ ਹੋਵੇ, ਉੱਥੋਂ ਰਿਸੈਪਟਲ ਟੀਕਾ ਲਓ, ਫੇਰ ਤੁਹਾਨੂੰ ਸਾਈਕਰੋਨਾਈਜੇਸ਼ਨ ਦਾ ਰਿਜ਼ਲਟ ਵੀ ਮਿਲੂਗਾ। ਸੀਡਰ ਵੀ ਰੱਖ ਸਕਦੇ ਹੋ ਤੁਸੀਂ। ਫੇਰ ਐਨੀਮਲਾਂ ਨੂੰ ਮੋਟੇ ਨਹੀਂ ਹੋਣ ਦੇਣਾ ਫਾਰਮ ਤੇ। ਜਦੋਂ ਗਰਮੀ ਆਉਂਦੀ ਹੈ, ਜਿਹੜੇ ਐਨੀਮਲ ਆਪਣੇ ਰਿਪੀਟ ਕਰ ਜਾਂਦੇ ਆ, ਗਰਮੀ 'ਚ ਫੁਹਾਰੇ ਵਗੈਰਾ ਲਾਓ, ਉਹਨਾਂ ਨੂੰ ਹੀਟ ਸਟ੍ਰੈਸ ਨਹੀਂ ਆਉਣ ਦੇਣੀ, ਫੇਰ ਉਹ ਗੱਭਣ ਹੋ ਜਾਣਗੇ। ਮਈ ਤੱਕ ਵੀ ਆਪਾਂ ਵਧੀਆ ਤਰੀਕੇ ਨਾਲ ਐਨੀਮਲ ਸੌਖੇ ਗੱਭਣ ਕਰ ਲੈਂਦੇ ਹੁੰਦੇ ਆ ਬਾਈ। ਉਦੋਂ ਬਾਅਦ ਹੀ ਹੀਟ ਸਟ੍ਰੈਸ ਜ਼ਿਆਦਾ ਆਉਂਦੀ ਆ। ਜਿੰਨਾ ਆਪਾਂ ਐਨੀਮਲਾਂ ਨੂੰ ਸੌਖੇ ਰੱਖ ਲਾਂਗੇ, ਉਨਾ ਹੀ ਆਪਾਂ ਨੂੰ ਜ਼ਿਆਦਾ ਰਿਜ਼ਲਟ ਮਿਲੂਗਾ। ਫਿਰ ਆਪਾਂ ਐਨੀਮਲ ਖੁੱਲ੍ਹੇ ਛੱਡੋ, ਮੈਨੇਜਮੈਂਟ ਪ੍ਰੋਪਰ ਕਰੋ ਐਨੀਮਲਾਂ ਦੀ। ਜੇ ਬੰਨ੍ਹ ਕੇ ਰੱਖਦੇ ਆ ਤਾਂ ਆਪਾਂ ਨੂੰ ਤਾਰਾਂ ਦਾ ਨਹੀਂ ਪਤਾ ਲੱਗਦਾ, ਕਈ ਐਨੀਮਲ ਦਿੰਦੇ ਨਹੀਂਗੇ। ਜਿਹੜੇ ਖੁੱਲ੍ਹੇ ਐਨੀਮਲ ਆ, ਇੱਕ ਦੂਜੇ ਦੇ ਉੱਪਰ ਜੰਪ ਕਰਦੇ ਆ, ਤੁਹਾਨੂੰ ਪਤਾ ਲੱਗ ਜੂ ਲਓ ਵੀ ਇਹ ਟੀਕਾ ਭਰਾਉਣ ਦੇ ਕਾਬਲ ਆ। ਜ਼ਿਆਦਾਤਰ ਮੈਂ ਕਹਿਣਾ ਹੁੰਦਾਗਾ, ਜਦੋਂ ਗਾਂ ਮੂਹਰੇ ਖੜ੍ਹ ਜਾਂਦੀ ਆ ਐਨੀਮਲ ਦੇ ਉੱਪਰ, ਦੂਜੇ ਐਨੀਮਲ ਜੰਪ ਕਰੀ ਜਾਂਦੇ ਆ, ਮੂਹਰਲੀ ਗਾਂ ਜਿਹੜੀ ਪੈਰ ਨਹੀਂ ਪੱਟਦੀ, ਉਹ ਸਮਝ ਲਓ ਹੀਟ 'ਚ ਆ ਫੁੱਲ, ਪੂਰੀ ਹੀਟ 'ਚ ਹੁੰਦੀ ਆ ਉਹ। ਉਹ 5-4 ਘੰਟੇ, ਜੇ ਦੋ ਸੀਮਨ ਲਾਉਣੇ ਆ ਤਾਂ ਤੁਸੀਂ 5-4 ਘੰਟੇ ਲਾ ਦਿਓ ਇੱਕ ਸੀਮਨ, ਅਗਲਾ ਫੇਰ ਅਗਲੇ ਦਿਨ ਤੁਸੀਂ ਸੀਮਨ ਲਾ ਸਕਦੇ ਹੋ। ਜੇ ਇੱਕ ਸੀਮਨ ਹੀ ਲਾਉਣਾ ਤਾਂ ਉਹ ਜਦੋਂ ਸਟੈਂਡਿੰਗ ਹੀਟ ਹੁੰਦੀ ਆ, ਉਹਦੇ ਉੱਪਰ ਗਾਵਾਂ ਜੰਪ ਕਰਦੀਆਂ, ਉਹ 12 ਘੰਟੇ ਲੰਘਾ ਕੇ ਫੇਰ ਇੱਕ ਸੀਮਨ ਲਾ ਦਿਆ ਕਰੋ ਬਈ ਯਾਰ।
ਜਦੋਂ ਗਾਵਾਂ ਆਪਦੇ ਉੱਪਰ ਚੜ੍ਹਾਈ ਜਾਂਦੀਆਂ, ਸਟੈਂਡਿੰਗ ਹੀਟ ਕਰਦੀਆਂ, ਉਦੋਂ 12 ਘੰਟਿਆਂ ਬਾਅਦ ਤੁਸੀਂ ਉਹਦੀ AI ਕਰਾ ਦਿਆ ਕਰੋ, 12 ਤੋਂ 14 ਘੰਟਿਆਂ ਬਾਅਦ। ਫਿਰ ਜ਼ਿਆਦਾ ਸੀਮਨ ਵਧੀਆ ਹੋਣਾ ਚਾਹੀਦਾ, ਇਹ ਨਾਲ ਬਾਰ-ਬਾਰ ਮੈਂ ਕਹਿ ਰਿਹਾ, ਉਹਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ। ਵਧੀਆ ਬੰਦੇ ਤੋਂ ਲਿਆ ਕਰੋ। ਜਿਹੜੇ ਡਾਕਟਰ ਦਾ ਤੁਹਾਨੂੰ ਪਤਾ ਲੱਗੇ AI result ਜ਼ਿਆਦੇ ਆ, ਉਹ ਤੋਂ AI ਕਰਾ ਲਿਆ ਕਰੋ ਬਾਈ ਯਾਰ। ਜੇ ਕਈ ਵਾਰ ਕਿਸੇ ਡਾਕਟਰ ਕੋਲੇ, ਕਈ ਵਾਰ ਰੱਬ ਨਾ ਕਰੇ ਡਾਕਟਰ ਨੂੰ ਵੀ ਜੱਜਮੈਂਟ ਨਹੀਂ ਆਉਂਦੀ, ਟੀਕੇ ਮਾੜੇ ਆ ਇਹ, ਉਹ ਤੁਹਾਡੇ ਵਾਰੀ-ਵਾਰੀ AI ਕਰੀ ਜਾਂਦਾਗਾ, ਨਹੀਂ ਰਹਿ ਰਹੇ ਤੁਹਾਡੇ ਐਨੀਮਲ, ਤਾਂ ਤੁਸੀਂ ਡਾਕਟਰ ਵੀ ਇੱਕ ਵਾਰ ਚੇਂਜ ਕਰ ਸਕਦੇ ਹੋ, ਕੋਈ ਡਰਨ ਵਾਲੀ ਗੱਲ ਨਹੀਂ ਬਾਈ ਯਾਰ। ਬਾਕੀ ਮੈਂ ਤਾਂ ਸਾਰੇ ਸੱਜਣਾ ਵੀਰਾਂ ਨੂੰ ਜਿਹੜੇ ਵੀਡੀਓ ਦੇਖਦੇ ਆ, ਡੈਰੀ ਦਾ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਹੁੰਦਾ ਬਾਈ ਤੁਸੀਂ ਆਪ ਸਿੱਖੋ ਇਹ ਕੰਮ। ਆਪਣੀ ਕਿਹੜਾ ਡਾਕਟਰੀ ਲਾਈਨ ਸੀਗੀ ਵੀਰੇ ਯਾਰ, ਆਪਾਂ ਵੀ ਇਹ ਸਿੱਖਿਆ ਹੌਲੀ ਹੌਲੀ। AI ਆਪਦੇ ਫਾਰਮ ਤੇ ਆਪੇ ਕਰਦੇ ਆ, ਵਧੀਆ ਗਰੋਥ ਹੁੰਦੀ ਆ, ਫਿਰ ਤੁਸੀਂ ਵਧੀਆ ਤਰੀਕੇ ਨਾਲ AI ਕਰ ਸਕਦੇ ਹੋ। ਜਦੋਂ ਤੁਹਾਡਾ ਫਾਰਮ ਵੱਡਾ ਬਣ ਗਿਆ, ਤੁਸੀਂ ਇੱਕ ਦੋ ਬੰਦਿਆਂ ਨੂੰ ਆਪਦੇ ਫਾਰਮ ਤੇ AI ਸਿਖਾ ਵੀ ਸਕਦੇ ਹੋ ਵੀ ਉਹ ਤੁਹਾਡੇ ਫਾਰਮ ਤੇ ਤੁਹਾਡੀ ਮਦਦ ਕਰ ਸਕਦੇ ਆ। ਤਾਂ ਕਰਕੇ ਆ ਬਾਈ ਯਾਰ, ਇਹੀ ਮੇਨ ਸਮੱਸਿਆ ਆਉਂਦੀਆਂ ਨੇ, ਨਿਊਟ੍ਰੀਸ਼ਨ ਡੈਫੀਸ਼ੀਐਂਸੀ ਹੋ ਜਾਂਦੀ ਆ, ਹੋਰ ਜ਼ਿਆਦਾ ਸਮੱਸਿਆ ਨਹੀਂ ਆਉਂਦੀਆਂ। ਇਹੀ ਕਾਰਨਾਂ ਕਰਕੇ ਆਪਣੇ ਐਨੀਮਲ ਜ਼ਿਆਦਾ ਰਿਪੀਟ ਕਰਦੇ ਆ। ਕਈ ਵਾਰ ਤਾਂ ਆਪਾਂ ਪ੍ਰੋਪਰ ਹੀਟ ਫੜ ਹੀ ਨਹੀਂ ਸਕਦੇ। ਜਿਹੜੇ ਐਨੀਮਲ ਹੀਟ ਨਹੀਂ ਕੱਢਦੇ, ਉੱਥੇ ਤੁਸੀਂ ਵੇਟ ਨਾ ਕਰਿਆ ਕਰੋ। ਜਦੋਂ ਐਨੀਮਲ ਆਪਣਾ ਹੁਣ ਤਾਂ 50 ਦਿਨ ਲੰਘ ਜਾਂਦੇ ਆ, 40-50 ਦਿਨ, ਉਸ ਤੋਂ ਬਾਅਦ ਤਾਂ ਸਮਝ ਲਓ ਐਨੀਮਲ ਦੇ ਸਿੰਕਰੋਨਾਈਜੇਸ਼ਨ ਕਰ ਦਿਆ ਕਰੋ। ਜਿਹੜਾ ਹੁਣ ਟਾਈਮ ਆ, ਜੇ ਐਨੀਮਲਾਂ ਦੇ 40-45 ਦਿਨ ਲੰਘ ਗਏ, ਉਸ ਤੋਂ ਬਾਅਦ ਤੁਸੀਂ ਉਹਨੂੰ ਸਿੰਕਰੋਨਾਈਜੇਸ਼ਨ ਦੇ ਵਿੱਚ ਪਾ ਸਕਦੇ ਹੋ ਬਾਈ ਯਾਰ। ਹੁਣ ਮੈਂ ਤੁਹਾਨੂੰ ਆਪਦੀਆਂ ਵੱਛੀਆਂ ਵੀ ਦਿਖਾਉਣਾ ਜਿਹੜੀਆਂ ਆਪਾਂ ਗੱਭਣ ਕਰੀਆਂ ਹੋਈਆਂ ਇਸ ਵਾਰ, ਉਹਨਾਂ ਦੀ ਸਾਰਿਆਂ ਦੀ ਲਗਭਗ ਸਾਈਕਰੋ ਕਰੀ ਆ। ਜ਼ਿਆਦਾਤਰ ਮੈਨੂੰ ਐ ਹੁੰਦਾ ਇਹ ਵੀ ਬਾਹਲੀਆਂ ਮੋਟੀਆਂ ਨਾ ਹੋ ਜਾਣ, ਰਹਿਣ ਤੇ ਦਿੱਕਤ ਆਵੇ। ਐਤਕੀ ਜ਼ਿਆਦਾ ਜਮਾਸਕਾ ਦੀਆਂ ਵੱਛੀਆਂ ਗਰੋਥ ਬਹੁਤ ਜ਼ਿਆਦਾ ਕਰਦੀਆਂ ਗਈਆਂ ਵੱਛੀਆਂ। ਇਹ ਵੀ ਜ਼ਿਆਦਾ ਤੂੜੀ ਤੇ ਆਹ ਦੇਖੋ, ਫੀਡ ਜ਼ਰੂਰ 2.5-2.5 ਕਿਲੋ ਪੈ ਰਹੀ ਹੈ ਇਹਨਾਂ ਨੂੰ, 2.5-3 ਕਿਲੋ, ਪਰ ਇਹ ਜ਼ਿਆਦਾ ਤੂੜੀ ਹੈ ਇਹਨਾਂ ਨੂੰ। ਆਹ ਖੜੀਆਂ, ਬਾਕੀ ਉਹ ਬੈਠੀਆਂ ਵੱਛੀਆਂ ਬਈ ਯਾਰ, ਉਹ ਸਾਰੀਆਂ ਵੱਛੀਆਂ ਜਿਹੜੀਆਂ ਬੈਠੀਆਂ ਗਈਆਂ, ਲਗਭਗ ਇਹਨਾਂ ਦੇ ਵਿੱਚੋਂ 60% ਦੀ AI ਹੋ ਚੁੱਕੀ ਆ ਤੇ ਕਈਆਂ ਦੇ ਦਿਨ ਉੱਪਰ ਦੀ ਲੰਘ ਚੁੱਕਿਆ ਬਾਈ ਯਾਰ। ਬਾਕੀ ਜਦੋਂ ਆਪਾਂ ਚੈੱਕ ਕਰ ਲਾਂਗੇ ਪ੍ਰੋਪਰ, ਆਪਾਂ ਨੂੰ ਪਤਾ ਲੱਗ ਜਾਊਗਾ। ਬਾਕੀ ਜਦੋਂ ਆਪਾਂ ਸਾਲ ਦੀ, ਕੋਈ ਵੀਰ ਸੱਜਣ ਮੇਰਾ ਸਾਲ ਦੀ ਵੱਛੀ ਖਰੀਦਣ ਜਾਂਦਾ ਕਿਤੇ ਵੀ, ਉਹ ਵੱਛੀ ਦਾ ਹੱਥ ਪਾ ਕੇ ਬੱਚੇਦਾਨੀ ਵਗੈਰਾ ਚੈੱਕ ਕਰ ਲਿਆ ਕਰੋ, ਲਵੀ ਹੈਗੀ ਆ ਉਹਦੇ। ਬਹੁਤ ਰੇਅਰ ਕੇਸ ਹੁੰਦੇ ਆ ਜਿੱਥੇ ਜੌੜੇ ਵੱਛਾ ਵੱਛੀ ਪੈਦਾ ਹੁੰਦੇ ਆ, ਉੱਥੇ ਵੱਛੀ ਦੇ ਬੱਚੇਦਾਨੀ ਹੁੰਦੀ ਨਹੀਂ ਵੀਰੇ, ਉਹ ਰਹਿ ਹੀ ਨਹੀਂ ਸਕਦੀ ਗੱਭਣ ਸਾਰੀ ਉਮਰ, ਉਹ ਸਾਰੀ ਉਮਰ ਬੱਚਾ ਦੇ ਨਹੀਂ ਸਕਦੀ ਬਾਈ ਯਾਰ। ਇਹ ਤੁਸੀਂ ਆਪ, ਮੇਰੇ ਫਾਰਮ ਤੇ ਇੱਕ ਦੋ ਕੇਸ ਹੋਏ ਆ ਇਸ ਤਰ੍ਹਾਂ ਦੇ, ਇਹ ਗੱਲ ਸਹੀ ਆ, ਇਹਦੀ ਤੁਸੀਂ ਆਪ ਚੈੱਕ ਕਰ ਲਿਆ ਕਰੋ ਬਾਈ ਯਾਰ। ਉਦੋਂ ਬਾਅਦ ਚ ਰੌਲਾ, ਇੱਕ ਦੋ ਮੁੰਡਿਆਂ ਨਾਲ ਇਹ ਦਿੱਕਤ ਆਈ ਵੀ ਆ, ਫਿਰ ਬਾਅਦ ਚ ਰੌਲਾ ਪੈਂਦਾ ਗਾ। ਇਹ ਵੀ ਇੱਕ ਜੈਨੇਟਿਕ ਪ੍ਰੋਬਲਮ ਆ। ਕਈ ਵੀਰ ਜਿੱਥੇ ਜੌੜੇ ਹੁੰਦੇ ਆ, ਉੱਥੇ ਵੱਛੀ ਦੇ ਨਾ ਰਹਿਣ ਦੇ ਚਾਂਸ ਹੁੰਦੇ ਆ। 97% ਵੱਛੀਆਂ ਰਹਿੰਦੀਆਂ ਨਹੀਂ ਉੱਥੇ ਬਾਈ ਯਾਰ। ਮੈਂ ਤਾਂ ਆਪਦੇ ਫਾਰਮ ਤੇ ਦੇਖਿਆ 100% ਵੱਛੀਆਂ, ਦੋ ਵਾਰ ਹੋਇਆ ਮੇਰੇ ਨਾਲ, ਦੋਨੇ ਵਾਰ 100% ਵੱਛੀ 'ਚ ਪ੍ਰੋਬਲਮ ਸੀਗੀ ਬਾਈ।
ਬਾਕੀ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰੋ, ਉਹਨਾਂ ਨੂੰ ਜ਼ਿਆਦਾ ਹੈਵੀ, ਜ਼ਿਆਦਾ ਮੋਟੇ ਨਾ ਐਨੀਮਲ ਹੋਣ ਦਿਓ, ਉਹਦਾ ਬਾਡੀ ਸਕੋਰ ਸਹੀ ਰੱਖੋ, ਉਹਨੂੰ ਡਾਈਟ ਪਲਾਨ ਉਸ ਤਰ੍ਹਾਂ ਨਾ ਕਰੋ ਲਵੀ ਐਨੀਮਲ ਆਪਣਾ ਜਮਾਂ ਲਿੱਸਾ ਵੀ ਨਾ ਹੋਵੇ ਬਹੁਤ ਜ਼ਿਆਦਾ, 3.5 ਤੋਂ ਬਾਡੀ ਸਕੋਰ ਡਾਊਨ ਵੀ ਨਾ ਹੋਵੇ ਤੇ ਐਨੀਮਲ ਜ਼ਿਆਦਾ ਮੋਟਾ ਵੀ ਨਾ ਹੋਵੇ, ਫਿਰ ਤੁਹਾਡੇ ਫਾਰਮ ਦੇ ਸਾਰੇ ਐਨੀਮਲ ਕਨਸੀਵ ਕਰਨਗੇ। ਬਸ ਮੈਂ ਦੇਖਦਾ ਹੁੰਦਾ ਮੇਰੇ ਫਾਰਮ ਦੇ ਉੱਪਰ ਜਿਹੜੇ ਕੋਈ ਐਨੀਮਲ ਦੀ ਜੇਰ ਦੀ ਦਿੱਕਤ ਆਉਂਦੀ ਆ, ਪਰ ਮੈਂ ਕੱਢਦਾ ਨਹੀਂ, ਉਹ ਵੀ ਕਨਸੀਵ ਕਰ ਜਾਂਦੇ ਆ, ਉਹ ਲੇਟ ਥੋੜ੍ਹਾ ਜਿਹਾ ਕਨਸੀਵ ਕਰਦੇ ਆ। ਜ਼ਿਆਦਾਤਰ ਮੈਂ ਆਪਦੇ ਫਾਰਮ ਤੇ ਜਿਹੜੀ ਦਵਾਈ ਧਰਦਾ ਹੁੰਦਾ, ਮੈਟਰੀਸੈਫ ਟਿਊਬ ਵਗੈਰਾ ਧਰਦਾ ਹੁੰਦਾ, ਉਹ ਇੱਕ ਨਹੀਂ ਧਰਦਾ, ਇੱਕ ਦਿਨ ਛੱਡ ਕੇ ਫੇਰ ਇੱਕ ਦਿਨ ਛੱਡ ਕੇ ਦੋ ਜਾਂ ਤਿੰਨ ਟਿਊਬਾਂ ਧਰਦਾ ਆਪਦੇ ਫਾਰਮ ਤੇ ਬਾਈ। ਉਹਦਾ ਰਿਜ਼ਲਟ ਵਧੀਆ ਮਿਲਦਾ, ਉਹਦਾ ਸਾਈਡ ਇਫੈਕਟ ਵਗੈਰਾ ਬੱਚੇਦਾਨੀ ਤੇ ਨਹੀਂ ਹੁੰਦਾ। ਜਿੱਥੇ ਜੇਰ ਰਹਿ ਜਾਂਦੀ ਆ, ਜਿੱਥੇ ਜ਼ਿਆਦਾ ਪਾਕ ਆਉਂਦੀ ਆ ਐਨੀਮਲ ਦੇ, ਉੱਥੇ ਤੁਸੀਂ NS ਵਗੈਰਾ ਅੰਦਰ ਧਰ ਕੇ ਪਾਣੀ NS ਦਾ 1 ਲੀਟਰ ਜਾਂ ਡੇਢ ਅੱਧਾ ਲੀਟਰ, ਉਹਦੇ ਨਾਲ ਤੁਸੀਂ ਵਾਸ਼ ਕਰ ਸਕਦੇ ਹੋ ਬੱਚੇਦਾਨੀ ਨੂੰ, ਮੁੜ ਕੇ ਉਹਦਾ ਰਿਵਰਸ ਪਾਣੀ ਬਾਹਰ ਕੱਢ ਸਕਦੇ ਹੋ ਬਾਈ ਯਾਰ। ਜਿਵੇਂ ਆਪਣੀ ਫਲੱਸ਼ ਕਰ ਸਕਦੇ ਹੋ ਸਾਰੀ ਆਪਾਂ ਬੱਚੇਦਾਨੀ, ਉਹਦੇ ਵਿੱਚ ਟੈਰਾ ਆਕਸੀਟੈਟਰਾਸਾਈਕਲਿਨ ਪਾ ਕੇ ਵੀ ਚੰਗੀ ਤਰ੍ਹਾਂ ਆਪਾਂ ਫਲੱਸ਼ ਕਰ ਸਕਦੇ ਹਾਂ। ਜਿੱਥੇ ਜ਼ਿਆਦਾ ਹੀ ਪੱਸ ਆਉਂਦੀ ਆ, ਉੱਥੇ ਧਵਾ ਲਿਆ ਕਰੋ। ਇਹ ਐਂ ਆ ਵੀ ਓਨਾ ਚਿਰ ਹੀ ਫਲੱਸ਼ ਹੋ ਸਕਦੀ ਆ ਸੂਣ ਤੋਂ ਥੋੜ੍ਹੇ ਚਿਰਾਂ ਬਾਅਦ, ਜਦੋਂ ਬੱਚੇਦਾਨੀ ਦਾ ਸਾਈਜ਼ ਵੱਡਾ ਹੁੰਦਾ ਗਾ। ਜਿੱਥੇ ਜੇਰ ਜੂਰ ਦੀ ਦਿੱਕਤ ਆਉਂਦੀ ਆ, ਉੱਥੇ ਉਹ ਐਨੀਮਲਾਂ ਨੂੰ ਟਿੱਕ ਕਰ ਲਿਆ ਕਰੋ। ਤੁਹਾਡੇ ਕੋਲੇ ਜਿਨ੍ਹਾਂ ਦੀ ਜੇਰ ਰਹੀ ਹੁੰਦੀ ਹੈ, ਤੁਸੀਂ ਇਹ ਨੋਟ ਕਰਿਆ ਕਰੋ, ਉਹਨਾਂ ਦੀ ਰਿਪੀਟ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ ਬਈ ਯਾਰ। ਆਹ ਆਪਣੀਆਂ ਗਾਵਾਂ ਜਿਹੜੀਆਂ ਸੂਣ ਵਾਲੀਆਂ ਰਹਿੰਦੀਆਂ ਬਾਈ, ਚਾਰ ਗਾਵਾਂ ਰਹਿ ਗਈਆਂ, ਚਾਰ ਹੀ ਵਧੀਆ ਟੌਪ ਦੀਆਂ ਗਾਵਾਂ ਆਪਣੇ ਫਾਰਮ ਦੀਆਂ। ਇਹ ਸੂਆ ਪੈ ਚੁੱਕਿਆ ਆਪਣੇ ਫਾਰਮ ਤੇ, ਸਾਰਾ ਕੰਪਲੀਟ ਹੋ ਚੁੱਕਿਆ ਬਾਈ। ਅੱਜ ਕੱਲ੍ਹ ਵੱਛੀਆਂ ਬਹੁਤ ਘੱਟ ਆਈਆਂ ਗਈਆਂ ਆਪਣੇ ਫਾਰਮ ਤੇ। ਤੁਸੀਂ ਆਹ ਗਾਂ ਸਾਡੇ ਫਾਰਮ ਦੀ ਸਭ ਤੋਂ ਵੱਡੀ ਗਾਂ ਬਾਈ ਯਾਰ, ਪਹਿਲਾਂ ਹੀ ਮੈਂ ਬਹੁਤ ਵੀਡੀਓ 'ਚ ਦਿਖਾਈ ਆ ਆਹ ਗਾਂ, ਇੱਕ ਨੰਬਰ ਗਾਂ ਬਾਈ ਯਾਰ। ਆਹ ਇਹ ਗਾਂ ਤੁਸੀਂ ਐਂ ਦੇਖੋ ਜਿਹੜੀ ਉੱਪਰ ਦੇਖ ਰਹੀ ਆ, 16ਵੀਂ ਵਾਰ ਸੂਣਾ ਉਹਨੇ, 16 ਸੂਏ ਹੋ ਗਏ ਆ ਗਾਂ ਨੂੰ ਵੀਰੇ ਯਾਰ। ਹਰ ਵਾਰ ਕਨਸੀਵ ਕਰਦੀ ਆ ਬਾਈ, ਵਧੀਆ ਦੁੱਧ ਦਿੰਦੀ ਆ, 40 ਲੀਟਰ ਦੁੱਧ ਦਿੰਦੀ ਆ, ਊਂ ਵੱਧ ਤੋਂ ਵੱਧ 48 ਲੀਟਰ ਦੁੱਧ ਕੱਢਿਆ ਇਹ ਗਾਂ ਨੇ। ਇਹ ਗਾਂ ਗਈ ਉਹ ਬਾਈ ਯਾਰ, ਆ ਨਾਲ ਖੜੀ ਆ, ਇਹ ਵੀ 50 ਪਲੱਸ ਆ ਗਾਂ, ਵਾਈਟ ਜੀ, 50 ਤੋਂ ਉੱਪਰ ਦੁੱਧ ਦਿੰਦੀ ਆ। ਜਿਹੜੀ ਆਹ ਗਾਂ ਗਈ, ਇਹ ਆਪਣੇ ਗਾਂ 16ਵੀਂ ਵਾਰ ਸੂ ਰਹੀ ਆ, ਕਦੇ ਪ੍ਰੋਬਲਮ ਨਹੀਂ ਆਈ। ਇਹਦਾ ਮੇਨ ਕਾਰਨ ਖੁਰਾਕ ਹੀ ਆ ਬਾਈ, ਜਿਹੜੀ ਆਪਾਂ ਵਧੀਆ ਦੇ ਰਹੇ ਆ ਇਹਨਾਂ ਨੂੰ। ਹੁਣ ਥੋੜ੍ਹਾ ਜਿਹਾ ਬੁਢਾਪਾ ਦਾ ਸ਼ੋਅ ਕਰਨ ਲੱਗ ਗਈ ਆ, ਉਹਦੇ ਫੇਸ ਦੇ ਵਿੱਚ ਵੀ, ਮੂੰਹ ਦੇ ਵਿੱਚ ਵੀ ਇਹ ਬੁਢਾਪਾ ਸ਼ੋਅ ਕਰਨ ਲੱਗ ਗਈ, ਲੈ ਵੀ ਮੈਂ ਬੁੱਢੀ ਹੋ ਚੁੱਕੀ ਆ। ਪਰ ਵਧੀਆ ਇਹਨੇ ਦੁੱਧ ਦਿੱਤਾ ਆਪਣੇ ਫਾਰਮ ਤੇ, ਆਪਣੀ ਜੜ ਲਾਈ ਹੈ ਇਹਨੇ ਯਾਰ ਬਾਈ, ਬਹੁਤ ਬੱਚੇ ਆਏ ਆ ਇਹਦੀ। ਜਿੰਨੀ ਇਹਦੀ ਬਰੀਡ ਆ, ਉਹਦੇ 'ਚ ਦਿੱਕਤ ਵੀ ਬਹੁਤ ਘੱਟ ਆਉਂਦੀ ਆ। ਜਿਵੇਂ ਜੈਨੇਟਿਕ ਤੌਰ ਤੇ ਆਪਾਂ ਕਹਿੰਦੇ ਆ, ਉਹਦੇ 'ਚ ਰਿਪੀਟ ਵੀ ਐਨੀਮਲ ਘੱਟ ਕਰਦੇ, ਇਹਦੀਆਂ ਵੱਛੀਆਂ ਵੀ ਪਹਿਲੀ ਵਾਰ ਰਹਿ ਜਾਂਦੀਆਂ ਬਾਈ।
ਜ਼ਿਆਦਾਤਰ ਐਨੀਮਲ ਤੁਸੀਂ ਜੈਨੇਟਿਕ ਤੌਰ ਤੇ ਮੈਂ ਕਹਿੰਦਾ ਜਿਹੜੇ ਐਨੀਮਲ ਦੀਆਂ ਤੁਹਾਡੀਆਂ ਹਰ ਸਾਲ ਰਹਿੰਦੇ ਆ ਐਨੀਮਲ ਗੱਭਣ, ਉਹ ਐਨੀਮਲ ਆਪਦੇ ਫਾਰਮ ਤੇ ਰੱਖਿਆ ਕਰੋ, ਉਹਨਾਂ ਦੇ ਸੈਕਸਡ ਸੀਮਨ ਵੀ ਲਾ ਲਿਆ ਕਰੋ ਤੁਸੀਂ। ਲੈ ਵੀ ਆਪਾਂ ਉਹਨਾਂ ਦੀਆਂ ਵੱਧ ਤੋਂ ਵੱਧ ਵੱਛੀਆਂ ਲੈ ਲਈਏ ਆਪਣੇ ਫਾਰਮ ਤੇ, ਵਧੀਆ ਐਨੀਮਲ ਆ ਜਿਹੜੇ। ਬਸ 5-4% ਜਾਂ 10% ਤੱਕ ਹਰੇਕ ਫਾਰਮ ਤੇ ਰਿਪੀਟਿੰਗ ਦੀ ਸਮੱਸਿਆ ਚੱਲ ਜਾਂਦੀ ਆ। ਜੇ 15% ਤੋਂ ਉੱਪਰ ਕਿਸੇ ਫਾਰਮ ਤੇ ਰਿਪੀਟਿੰਗ ਦੀ ਸਮੱਸਿਆ ਆਉਂਦੀ ਆ ਤਾਂ ਸਮਝ ਲਓ ਉਹ ਪਿੱਛੇ ਵੱਲ ਨੂੰ ਜਾਊਗਾ ਫਾਰਮ ਬਾਈ, ਉਹ ਗਾਹਾਂ ਨਹੀਂ ਵੱਧ ਸਕਦਾ ਫਾਰਮ। ਤਾਂ ਕਰਕੇ ਹਲ ਵੀ ਪ੍ਰੋਪਰ ਆਪਦੀ ਨਿਊਟ੍ਰੀਸ਼ਨ ਰੱਖਿਆ ਕਰੋ, ਪੂਰਾ ਧਿਆਨ ਦਿਆ ਕਰੋ ਜਦੋਂ ਆਪਾਂ ਐਨੀਮਲ ਗੱਭਣ ਕਰਨੇ ਆ। ਜਿਹੜਾ ਸਾਈਲੇਜ ਪਾਉਣਾ, ਦੁੱਧ ਵਾਲੇ ਐਨੀਮਲਾਂ ਨੂੰ ਜ਼ਿਆਦਾ ਪਾਉਣਾ ਜਿਹੜੇ ਦੁੱਧ ਦਿੰਦੇ ਆ। ਜਿਹੜੇ ਐਨੀਮਲ ਆਪਣੇ ਕੋਲੇ ਦੁੱਧ ਨਹੀਂ ਦਿੰਦੇ, ਉਹਨਾਂ ਨੂੰ ਘੱਟ ਪਾਓ। ਅਸੀਂ ਤਾਂ 15-15 ਕਿਲੋ ਤਾਂ ਇਹਨਾਂ ਨੂੰ ਪਾਉਣਾ ਜਿਹੜੇ ਸੂਣ ਵਾਲੇ ਐਨੀਮਲ ਆ ਜਾਂ ਜਿਹੜੇ ਡਰਾਈ ਪੀਰੀਅਡ ਤੇ ਆ। ਉਦੋਂ ਵੱਧ ਸਾਈਲੇਜ ਨਹੀਂ ਕਿਤੇ ਪਾਇਆ ਬਾਈ ਉਹਨਾਂ ਨੂੰ ਵੀ। ਤੇ ਜਿਹੜੀਆਂ ਦੁੱਧ ਦਿੰਦੀਆਂ ਉਹ 32-32 ਕਿਲੋ ਸਾਈਲੇਜ ਵੀ ਖਾ ਜਾਂਦੀਆਂ ਬਾਈ। ਤਾਂ ਕਰਕੇ ਆਪਦੀ ਖੁਰਾਕ ਦਾ ਪੂਰਾ ਧਿਆਨ ਰੱਖੋ ਆਪਣੇ ਫਾਰਮ ਦੇ, ਐਨੀਮਲ ਜ਼ਿਆਦਾ ਮੋਟੇ ਨਹੀਂ ਹੋਣ ਦੇਣੇ ਤੇ ਜ਼ਿਆਦਾ ਆਪਾਂ ਲਿੱਸੇ ਵੀ ਨਹੀਂ ਹੋਣ ਦੇਣੇ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।